ਉਹ ਭਾਈ ਮੋਹਰ ਇਹ ਪਤਾ ਕੀ ਹੈ, ਇਹਨੇ ਉਹਦੇ ਵੱਧ ਪੀ ਲਈ, ਇਹਨੇ ਮੋਹਰ ਗਲਤ ਲੱਗ ਗਈ ਤੂੰ ਤਾਂ। ਉਹ ਲੱਡੂਆਂ ਦੀ ਡਿਮਾਂਡ ਪਹਿਲੇ ਉਹਦੇ ਲੱਡੂ ਬਾਹਲੇ ਟਾਈਮ ਨਹੀਂ ਹੁੰਦਾ ਹਲਵਾਈਆਂ ਕੋਲੇ, ਤੇ ਤੂੰ ਲੱਡੂਆਂ ਦਾ ਪਹਿਲਾਂ ਹੀ ਕਹਿ ਕੇ ਰੱਖ ਦੇ।
ਵੋਟਾਂ ਦਾ ਕੀ ਮਾਹੌਲ ਆ?
ਵੋਟਾਂ ਦਾ ਮਾਹੌਲ ਤਾਂ ਚੱਲੀ ਜਾਂਦਾ, ਚਾਰ ਦਿਨ ਖਾ ਪੀ ਲਾਂਗੇ, ਇੱਛਾ ਡਾਓ ਹੁਣ।
ਅੱਛਾ, ਨਾ ਕਹਿੰਦੇ ਸਭ ਸੰਮਤੀ ਹੁੰਦੀ ਫਿਰਦੀ ਆ। ਕਿਉਂ ਸੁੱਖ, ਕਿੱਧਰੋਂ ਆਇਆ?
ਸੰਮਤੀ ਨਹੀਂ ਹੁੰਦੀ ਹੈਗੀ।
ਉਹ ਮੈਂ ਤਾਂ ਪਿੰਡ 'ਚ ਇਕੱਠ ਜਿਹਾ ਕੀਤਾ ਸੀ ਅੱਜ ਯਾਰ।
ਕਾਹਦਾ?
ਉਹ ਰੋਡੇ ਨਾਲ ਜਾਗਰ ਖੜਾ ਹੋਇਆਗਾ, ਸਰਬਸੰਮਤੀ ਨਾਲ ਖੜਾ ਕਰਦੀ ਸੀ ਉਹਨੂੰ।
ਅੱਛਾ, ਸਰਬਸੰਮਤੀ ਬਣ ਗਈ ਫਿਰ?
ਹਾਂ ਨਾ ਬਈ, ਖਾਵਾਂ ਪੀਵਾਂਗੇ ਚਾਰ ਦਿਨ, ਸੰਮਤੀ ਨਾਲ ਵਾਲਾ ਕੰਮ ਨਹੀਂ ਕਰਨਾ।
ਉਹ ਸਰਬਸੰਮਤੀ 'ਚ ਵਧੀਆ ਗੱਲ ਆ।
ਸਰਬਸੰਮਤੀ ਬਣ ਗਈ ਫਿਰ?
ਪੰਜ ਲੱਖ ਰੁਪਇਆ ਉਹ ਪਾਲੂਗਾ ਜੇਬ ਚ।
ਨਾ ਬਣੀ ਤਾਂ ਹੈ ਨਹੀਂ ਯਾਰ, ਬਣੀ ਨਹੀਂ ਯਾਰ।
ਹੈਂ?
ਦੋ ਚਾਰ ਬੰਦਿਆਂ ਨੇ ਰੌਲਾ ਪਾਤਾ, ਕਹਿੰਦੇ ਅਸੀਂ ਉੱਠਾਂਗੇ, ਸਾਡਾ ਜੀ ਕਰਦਾ ਉੱਠਣ ਨੂੰ।
ਅਰੇ ਬਣ ਵਧੀਆ ਗੱਲ ਆ, ਸੰਗਾ ਹੀ ਦੋ ਚਾਰ ਦਿਨ ਅਗਲਾ ਖਾ ਪੀ ਲੈਂਦਾ ਵਧੀਆ।
ਦੋ ਚਾਰ ਦਿਨ ਖਾਵਾਂ ਪੀਵਾਂਗੇ ਯਾਰ, ਸੰਮਤੀ ਨਾਲ ਪੰਜ ਲੱਖ ਰੁਪਇਆ ਉਹ ਜੇਬ ਚ ਪਾਲੂਗਾ, ਆਪਾਂ ਨੂੰ ਕਿੱਧਰ ਪਿਆਗਾ?
ਹਾਂ, ਦੇਖੇ ਕਿਤੇ ਪੰਜ ਲੱਖ ਲੈ ਜੇ ਜਾਗਰ।
ਹੂੰ ਤੇਰਾ ਸਕੂਲ 'ਚ ਜਾਇਆ ਹੀ ਮੁੜ ਕੇ ਤਾਂ ਮੈਂ ਜਾਗਰ ਗੱਲ ਨਹੀਂ ਕਰਦਾ ਤੇਰੇ ਨਾਲ।
ਫਿਰ ਹੁਣ ਫਿਰ ਕਰ ਤਾਂ ਕੀ ਸਕਦੇ ਆਪਾਂ, ਸਾਰੇ ਪਿੰਡ ਦੀ ਸਪੋਰਟ ਆ, ਸਾਰੇ ਪਿੰਡ ਦੀ ਸਰਬਸੰਮਤੀ ਹੁੰਦੀ ਹੈਗੀ। ਹੁਣ ਦੋ ਚਾਰ ਜਣੇ ਕੀ ਕਰਨਗੇ?
ਸਾਰਾ ਪਿੰਡ ਕਰਦੇ ਨਹੀਂ ਸਮਝਦਾ ਦੀ, ਕੌਣ ਲੈਣ ਦੇ ਦੂ ਜਾਗਰ ਨੂੰ ਪੰਜ ਲੱਖ ਰੁਪਈਆ?
ਬਥੇਰੇ ਵਿੱਚ ਹੁਣ ਖੜੇ ਹੋ ਜਾਣਗੇ, ਤੂੰ ਦੇਖੀ ਚੱਲ।
ਹਾਂ,
ਹੁਣ ਤਾਂ ਹੁਣ ਦਿੱਤੀ ਨਹੀਂ ਫਿਰ ਸਰਬਸੰਮਤੀ, ਦੋ ਚਾਰ ਜਣੇ ਨੇ ਰੌਲਾ ਪਾ ਲਿਆ।
ਪਹਿਲਾਂ ਕੀ ਕਰਤਾ ਜਾਗਰ ਨੇ?
ਅੱਛਾ
ਪਹਿਲਾਂ ਕੀ ਕਰਤਾ ਜਾਗਰ ਨੇ?
ਹਾਂ, ਕਹਿੰਦੇ ਅਸੀਂ ਫਾਰਮ ਭਰਾਂਗੇ।
ਆਹ ਜਿਹਾ ਕੁਛ ਹੁਣ ਕਰੂਗਾ ਉਹੀ ਜਾਗਰਾ ਪਹਿਲਾਂ ਵਾਲਾ ਹੀ।
ਹਾਂ, ਤੁਰਿਆ ਬੱਦਾ ਵੀ ਨਹੀਂ, ਨਾਲ ਵੀ ਨਹੀਂ ਤੁਰਦਾ।
ਹੈਗਾ ਤਾਂ ਉਹੀ ਆ।
ਹਾਂ, ਦੇਖਿਓ।
ਚੱਲ ਫਿਰ ਕਿਸੇ ਨਾ ਕਿਸੇ ਦੇ ਲਾ ਦਿੰਦੇ ਆ ਪੰਪ, ਭਰ ਦਿੰਦੇ ਆ।
ਉਹ ਤਾਂ ਹੈਗਾ ਜੱਸੀ ਕੋਲ ਸੀਰੂ ਨਾ ਕਰੀਏ,
ਤੂੰ ਪੰਪ ਕਿਹਦੇ ਭਰੇਂਗਾ?
ਹੈਂ
ਪੰਪ ਲੋਕ ਹੀ ਬਥੇਰੇ ਭਰ ਦੇਣਗੇ, ਤੂੰ ਪੰਪ ਕਿਹਦੇ ਭਰੇਂਗਾ?
ਜੱਸੀ ਕੋਲ ਸੀਰੂ ਨਾ ਉਠਾ ਦਈਏ ਹੈਂ,
ਠਾਓ ਠਾਓ ਉਹਨੂੰ, ਠਾਓ, ਵਧੀਆ ਬੰਦਾ, ਭਰਾ ਦੋ ਕਾਗਜ਼ ਉਹਦੇ ਵੀ।
ਹਾਂ, ਕਰਦੇ ਬਰੋਬਰ ਦਾ ਭਰਾ।
ਉਹਨੂੰ ਕਹਿ ਦਿੰਦਾ ਤੂੰ ਉੱਠ ਵੀ,
ਹਾਂ, ਠਾਓ, ਉਹਨਾਂ ਨੇ ਨਾਲ ਫੁੱਲ ਸਪੋਰਟ ਕਰਾਂਗੇ।
ਹੂੰ
ਠਾਓ ਉਹਨੂੰ ਕਿਹਾ ਦੇ ਦੇ ਪੰਪ ਉਹਨੂੰ।
ਉਹਨੂੰ ਦਈਏ ਪੰਪ ਪਾਇਆ ਜਾ ਕੇ ਯਾਰ। ਹੈਂ,
ਹਾਂ ਹਾਂ ਹਾਂ, ਉਹਦਾ ਲਵਾ ਵੀ ਪੰਜਾਹ ਹਜ਼ਾਰ ਰੁਪਇਆ।
ਹਾਂ,
ਇਹ ਪੰਜਾਹ ਨਾਲ ਕਿੱਥੇ ਸਰੂਗਾ?
ਵੀਹ ਪੰਜਾਹ ਹਜ਼ਾਰ ਦਾ ਕੀ, ਤੂੰ ਪੰਜ ਚਾਰ ਲੱਖ ਦੀ ਗੱਲ ਕਰ ਤੂੰ ਕਹਿੰਦਾ ਵੀਹ ਪੰਜਾਹ ਹਜ਼ਾਰ
ਲੱਖ ਰੁਪਏ ਦਾ ਆਹ ਠੰਡੀ ਵੰਡ ਦਿੰਦਾ।
ਓਏ ਆਪਣਾ ਤਾਂ ਦਸ ਦਿਨ ਕੰਮ ਚੱਲੂ ਯਾਰ, ਆਪਾਂ ਨੂੰ ਕੀ ਯਾਰ, ਉਹਦੇ ਜਿਹੜੇ ਲੱਗਣ ਲੱਗਣ ਲਾਊਗਾ ਲਾਊਗਾ, ਆਪਣਾ ਦਾ ਕੰਮ ਚੱਲੂ ਦਸ ਦਿਨ ਵਧੀਆ।
ਕਿਆ ਮੇਲੇ ਤੇ ਜਾਊਗਾ ਵੀਹ ਪੰਜਾਹ ਹਜ਼ਾਰ ਨੂੰ ਉਹ?
ਚਲੋ ਜੱਸੀ ਵਾਲਾ ਸੀਰੂ ਨੂੰ ਉਠਾਉਣੇ ਆਪਾਂ,
ਹਾਂ
ਚਲੋ
ਚੱਲੀਏ।
ਚਲੋ ਆ ਜਾਓ,
ਚਲੋ ਚਲੋ, ਕਹੋ ਉਹਨੂੰ, ਕਹਿ ਕਾਗਜ਼ ਭਰੂਗਾ।
ਚਲੋ ਉਹਦੇ ਮਾਰਦੇ ਪੰਪ ਜਾ ਕੇ।
ਉਹਦੇ ਲਾਓ ਪੰਪ।
ਚਲੋ ਚਲੋ।
ਹੈਗੇ ਬੰਦੇ ਹੋਛੀ ਨੇ, ਉਹ ਪੰਪਾਂ 'ਚ ਆ ਜਾਣਗੇ। ਉਹ ਸੀਰੇ ਓਏ,
ਓ
ਉਹ ਸੀਰੇ ਕਰੀਆਂ
ਹਾਂ ਵੀ, ਹਾਂ ਕਿਵੇਂ ਹੋ?
ਹੋ ਠੀਕ ਆ?
ਤੇ ਚਲੋ ਕੰਮ ਆਏ ਸੀ ਇੱਕ ਯਾਰ,
ਕਿੱਧਰ ਤੁਰੇ ਫਿਰਦੇ ਹੋ?
ਉਹ ਯਾਰ ਗੱਲ ਪਤਾ ਕੀ ਆ,
ਚਲੋ ਕੰਮ ਆਏ ਸੀਗੇ, ਇੱਥੇ ਆਏ ਆ ਬਸ,
ਹੂੰ
ਉਹ ਰੋਡੇ ਕਲਾਂ ਜਾਗਰ ਖੜਾ ਕਰਤਾ ਉਹਨੇ ਸਰਪੰਚੀ 'ਚ, ਤੈਨੂੰ ਪਤਾ ਉਹਨੂੰ ਕਿਹੜੀ ਪਊਗੀ ਵੋਟ।
ਹਾਂ, ਅੱਛਾ।
ਯਾਰ ਤੂੰ ਫਾਰਮ ਭਰ ਯਾਰ ਸਰਪੰਚੀ 'ਚ ਯਾਰ, ਤੁਹਾਡੀ ਪਿੰਡ 'ਚ ਨਾਲੇ ਵਧੀਆ ਹੈਗੀ ਨਾਲੇ।
ਤੇਰੇ ਲਈ ਆਏ ਆ ਅਸੀਂ ਤਾਂ।
ਉਹ ਮੇਰਾ ਬੁੜਾ ਥੋੜਾ ਜਿਹਾ ਤੱਤੇ ਸੁਭਾਅ ਦਾ, ਮੇਰੇ
ਉਹ ਤੇਰੀ ਪੂਰੀ
ਉਹ
ਛਿੱਤਰ
ਸਪੋਰਟ ਕਰਾਂਗੇ ਅਸੀਂ, ਇਹੀ
ਤੂੰ ਤਾਂ ਜਿੱਤਿਆ
ਪਵਾ ਦੋ।
ਜਿਹੀ ਗੱਲ ਥੋੜੀ ਆ।
ਪਿਆਗਾ,
ਉਹ ਭਰਾਵਾ ਮੁੜ ਕੇ ਮੂੰਹ ਨਹੀਂ ਰਹਿੰਦੇ, ਹੁਣ ਪੰਪ ਮਾਰ ਕੇ ਕਿਤੇ ਠਾ ਦੋ, ਮੁੜ ਕੇ ਨਾ ਹੋਵੇ ਪਿੱਛੇ ਹਟ ਜਾਓ,
ਨਹੀਂ ਨਹੀਂ, ਪੰਪ ਪੰਪ ਨਹੀਂ ਮਾਰਦੇ ਹੈਗੇ,
ਉਹ ਨਹੀਂ ਪਿੱਛੇ ਹਟਦੇ ਹੈਗੇ।
ਮੁੜ ਕੇ ਮੇਰਾ ਝੁੱਗਾ ਚੌੜ ਕਰਾ ਕੇ ਪਰਾਂ ਕਰੋਗੇ।
ਤੇਰੀ ਪੂਰੀ ਸਪੋਰਟ ਕਰਾਂਗੇ ਅਸੀਂ, ਪੂਰੀ ਸਪੋਰਟ ਕਰਾਂਗੇ, ਨਾਲ ਤੁਰਾਂ ਫਿਰਾਂਗੇ ਵੀ, ਇਹੀ ਜਿਹੀ ਗੱਲ ਥੋੜੀ ਆ, ਪਰ ਉਹਨੂੰ ਨਹੀਂ ਉੱਠਣ ਦੇਣਾ ਹੈਗਾ।
ਹੈਂ, ਤੂੰ ਤਾਂ ਉੱਧਰ ਵੀ ਮੂਹਰੇ ਸੀ ਯਾਰ ਠਾਉਣ ਚ, ਉਹਨੂੰ ਵੀ ਉੱਦੇ ਕਹਿੰਦਾ ਸੀ ਪਿੰਡ ਚ ਤੂੰ ਉਹਨੂੰ ਠਾਉਣਾ ਛੇਤੀ।
ਉਹ ਗੱਲ ਜੀ ਬਣੀ ਨਹੀਂ ਯਾਰ, ਫਿਰ ਮੇਰੇ ਠਾਉਣ ਨਾਲ ਕੀ ਗੱਲ ਬਣਦੀ ਹੈ, ਤੈਨੂੰ ਪਤਾ ਸਰਬਸੰਮਤੀ ਦੀ।
ਅੱਛਾ, ਉਹ ਕਿਤੇ ਯਾਰ ਝੁੱਗਾ ਚੌੜ ਦਾ ਮੇਰਾ ਕਰਾ ਕੇ ਪਰਾਂ ਕਰੋ।
ਹਾਂ ਯਾਰ ਤੇਰੇ ਕੋਲੇ ਆਇਆ ਹੁਣ ਤੂੰ ਉੱਠ।
ਓਏ ਨਹੀਂ ਕਰਾਉਂਦੇ ਤੇਰਾ ਝੁੱਗਾ ਚੌੜਾ।
ਨਹੀਂ ਟੈਨਸ਼ਨ ਵਾਲੇ ਨਾਲ ਤੁਰਾਂ ਫਿਰਾਂਗੇ ਵੀ ਸਾਰਾ ਕੁਝ ਸਪੋਰਟ ਸਪੋਰਟ ਕਰਾਂਗੇ ਤੇਰੀ ਫੁੱਲ, ਠੀਕ ਆ?
ਬਸ ਐਂ ਕਹਿਣਾ ਕਿਤੇ ਯਾਰ ਪੱਠੀ ਮੇਸ ਕਰਾ ਦੋ ਸਾਰੇ ਕੰਮ ਦੀ।
ਹਾਂ
ਹੈਂ,
ਚੱਲ ਚੱਲ ਭਰ ਕੇ ਕਾਗਜ਼ ਚੱਲ ਗਿਆ ਜਾ।
ਤੂੰ ਜੱਸੀ ਨੂੰ ਪੁੱਛ, ਉਹਦੇ ਪਿਓ ਨੂੰ ਪੁੱਛ, ਤੂੰ ਫਾਰਮ ਭਰ ਕੇ ਆਈਏ ਆਪਾਂ।
ਘਰੇ ਤਾਂ ਫਿਰ ਫਾਰਮ ਭਰ ਕੇ ਹੀ ਦੱਸਾਂਗੇ, ਘਰੇ ਤਾਂ ਕਲੇਸ਼ ਪੈ ਜੂ ਫਿਰ ਉਹਦੀ।
ਹਾਂ
ਮੇਰਾ ਬੁੜਾ ਤੁਹਾਡਾ,
ਫੇਰ ਯਾਰ ਘਰੇ ਆਏ ਤਾਂ ਘਰੇ ਤਾਂ ਰਹਿ ਤਾਂ ਮਾੜੀ ਮੋਟੀ ਤੈਨੂੰ ਕਰਨੀ ਪਊ।
ਤੁਸੀਂ ਕਾਗਜ਼ ਭਰਾਓ ਕਰਾ, ਬੁੜੇ ਨਾਲ ਬਾਅਦ ਚ ਗੱਲ ਕਰਾਂਗੇ।
ਚੱਲ ਫਾਰਮ ਭਰਿਆ ਨਾ ਫਿਰ ਅੱਜ ਆਪਾਂ, ਹੈਨਾ?
ਚਲੋ
ਹਾਂ ਚਲੋ,
ਕਾਗਜ਼ ਪੱਤਰ ਚੱਕ ਕੇ ਆ ਜੀ ਤੂੰ ਫਿਰ।
ਸਾਰਾ ਕੁਝ ਚੱਕ ਲਿਆਉਂ ਤਾਂ ਮੈਂ ਕੋਈ
ਤਿਆਰ ਬਰ ਤਿਆਰ ਆਏ ਤਾਂ।
ਹਾਂ ਚੱਲ ਠੀਕ ਆ, ਚੱਲੀਏ ਫਿਰ।
ਬਸ ਬਾਈ ਬਣ ਕੇ ਨਾ ਹੋਵੇ ਕਿਤੇ ਪਿੱਠ ਦਿਖਾ ਦੋ ਮੁੜ ਕੇ ਝੁੱਗਾ ਮੇਚ ਕੇ
ਓਏ ਨਹੀਂ ਯਾਰ,
ਉਹ ਨਾਲ ਆ ਤੇਰੇ, ਟੈਨਸ਼ਨ ਨਾ ਲੈ ਤੂੰ,
ਝਾੜੂ ਕਰਾ ਦੋ ਮੇਰਾ ਹੈ।
ਹਾਂ
ਹਾਂ ਉਹ ਤਾਂ ਖਰਚੇ ਖੁਰਚੇ ਵਾਲੀ ਤਾਂ ਕੋਈ ਗੱਲ ਨਹੀਂ,
ਬਸ ਮਾੜਾ ਮੋਟਾ ਖਰਚਾ ਬੰਦਾ ਕਰਨਾ ਪਊਗਾ, ਦਾਰੂ ਦੂਰੂ ਤੇ ਹੋ ਗਿਆ, ਠੰਡੇ ਠੁੰਡਿਆਂ ਤੇ ਹੋ ਗਿਆ ਨਾ।
ਦਸ ਵੀਹ ਡੱਬੇ ਤਾਂ ਦਾਰੂ ਦੇ ਮਾਮੂਲੀ ਜਿਹੀ ਗੱਲ ਹੀ ਨੇ।
ਹਾਂ
ਆਏ ਤਾਂ ਕੋਈ ਚੱਕਰ ਨਹੀਂ, ਐ ਤਾਂ ਬੁੜੇ ਦੇ ਕੱਲੇ ਕੱਲੇ ਡਰਦਾ ਹੀ ਲਾਈ ਜਾਊ ਪੈਸੇ, ਮੁੰਡਾ ਕੁਛ ਕਰਨਾ ਲਵੇ।
ਬਸ ਫਿਰ ਠੀਕ ਆ।
ਚੱਲ ਠੀਕ ਆ ਫਿਰ,
ਠੀਕ
ਹਾਂ
ਆ ਜੀ ਤੂੰ, ਕਾਗਜ਼ ਪੱਤਰ ਭਰਿਆ ਆਵਾਂਗੇ ਆਪਾਂ।
ਠੀਕ ਹੈ ਠੀਕ। ਕੋਈ ਚੋਦਾ ਪਹਿਲਾਂ ਇਹ ਉੱਧਰ ਤੁਰਿਆ ਫਿਰਦਾ ਸੀਗਾ, ਹੁਣ ਇੱਧਰ ਆ ਗਿਆ ਪੰਪ ਮਾਰਨ, ਕਿਤੇ ਪੰਗਾ ਨਾ ਖੜਾ ਕਰਾ ਦੇਣ ਕੋਈ। ਚੱਲ ਦੇਖੀ ਜਾਊ, ਚੱਕ ਦਿੰਨੇ ਰੇਸ ਫਿਰ।
ਕਾਲਾ ਨੇ ਉਧਰ ਤੁਰਿਆ ਫਿਰਦਾ ਰਹਿੰਦਾ, ਨਾਲ ਇੱਧਰ ਫਿਰਦਾ।
ਹੋਰ ਬਾਈ ਅਸੀਂ ਚੱਲ ਫਿਰ ਚੱਲੀਏ ਆਪਾਂ।
ਵਧੀਆ ਬਾਈ, ਚਲੋ ਚਲੋ, ਮੈਂ ਤਾਂ ਡਿੱਕੀ ਜਾਂਦਾ ਸੀ।
ਹੋਰ ਹੋਰ ਚਲੋ ਚੱਲੀਏ ਕਰਾਂ।
ਆ ਜਾਓ, ਪਹਿਲਾਂ ਆਪਾਂ ਭੋਲੇ ਕੋਲੇ ਬਾਜ ਆ ਜਾਂਦੇ ਆ।
ਚਲੋ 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 ਚਲੋ। ਉਹ ਕਿਵੇਂ ਭੋਲੇ,
ਠੀਕ ਆ ਬਾਈ ਜੀ, ਠੀਕ ਆ।
ਕਿਵੇਂ ਆਪ ਹੀ ਝਾੜੂ ਜਿਹਾ ਮਾਰੀ ਜਾਂਦਾ ਗਾ?
ਬੜਾ ਹਾਰ ਹੋਰ ਪਾਇਆਗਾ ਹੈ।
ਹੋ ਠੀਕ ਹੈ, ਠਾ ਤਾਂ ਦਿੱਤਾ ਹੁਣ ਦੇਖੀ ਕਿਤੇ ਪਿੱਠ ਨਾ ਦਿਖਾ ਦਿਓ।
ਵਧੀਆ ਬਾਈ ਵਧੀਆ। ਨਾ ਨਾ ਜਮੀ ਨਹੀਂ ਹੋ ਸਕਦਾ ਬਾਈ। ਹਾਂ ਵੋਟ ਬਾਈ ਜੀ ਇੱਕ ਆ, ਇੱਕ ਵਧਾਓ।
ਹਾਂ ਤਾਂ ਪੂਰਾ ਜ਼ੋਰ ਲਾ ਦਿਓ ਬਾਈ ਬਣ ਕੇ ਹੁਣ, ਕੋਈ ਚੱਕਰ ਨਹੀਂ।
ਬੁਲਾ ਲਿਆ ਬੁਲਾ ਲਿਆ, ਕੋਈ ਗੱਲ ਨਹੀਂ।
ਵਧਾ ਦਾਂਗੇ ਵਧਾ ਦਾਂਗੇ, ਕਰਾ ਜਿੱਤ ਜੀ ਆਪਾਂ ਸਭ ਕੁਝ ਸੈੱਟ ਕਰ ਦਾਂਗੇ ਉਹ ਤੇਰਾ।
ਵੋਟਾਂ ਹੀ ਪਾਵਾਂਗੇ ਫੇਰ ਹੀ ਵੋਟ ਪਊਗੀ ਜੇ ਲਿਆਵਾਂਗੇ।
ਉਹ ਫਿਰ ਮੈਨੂੰ ਪਤਾ ਕੋਈ ਗੱਲ ਨਹੀਂ, ਤੂੰ ਇੱਕ ਇੱਕ ਵੋਟ ਤਾਂ ਪਾ, ਕੋਈ ਨਾ ਬਾਅਦ ਚ ਲੈ ਆਵਾਂਗੇ ਆਪਾਂ, ਤੂੰ ਕਿਹੜਾ ਜਿੱਤ ਤਾਂ ਜਾਈਏ ਕਿਰਾ ਆਪਾਂ।
ਠੀਕ ਠੀਕ ਆ। ਇੱਕ ਬਾਈ ਜੀ ਮੇਰੇ ਛੱਤਾਂ ਬਹੁਤ ਲੀਕ ਹੋ ਰਹੀਆਂ ਨੇ,
ਪਵਾ ਦਾਂਗੇ ਪਵਾ ਦਾਂਗੇ ਮਿੱਟੀ,
ਕੋਈ ਨਹੀਂ, ਵੋਟਾਂ ਤੋਂ ਓਏ ਵੋਟਾਂ ਤੋਂ ਬਾਅਦ ਮਿੱਟੀ ਪਵਾ ਦਾਂਗੇ, ਕੋਈ ਗੱਲ ਨਹੀਂ।
ਮਿੱਟੀ ਡਿਗਾਉਣੀ ਆ ਛੱਤ ਤੇ।
ਮਿੱਟੀ ਪਵਾ ਦਾਂਗੇ, ਕੋਈ ਚੱਕਰ ਨਾ ਮੰਨ ਕੇ।
ਠੀਕ ਆ
ਘਰ ਹੀ ਪਾ ਦਿਓ,
ਪਾ
ਹਾਂ ਵੋਟਾਂ ਤੋਂ ਬਾਅਦ ਘਰ ਹੀ
ਉਹ ਸਕੀਮ 'ਚ
ਦਾਂਗੇ ਪਾ ਦਾਂਗੇ, ਚੱਕ ਦਿਆਂਗੇ
ਪਾ ਦਿਆਂਗੇ।
ਘਰ ਹੀ ਪਾ ਦਾਂਗੇ ਯਾਰ।
ਰੇਸ ਆਪਾਂ।
ਹਾਂ
ਬਸ ਠੀਕ ਆ ਠੀਕ ਆ, ਧੰਨਵਾਦ ਫਿਰ ਤਾਂ ਬਾਈ ਤੁਹਾਡਾ।
ਬਸ ਆਪਾਂ ਨੇ ਯਾਰ ਉਹ ਜਿੱਤਣ ਨਹੀਂ ਦੇਣਾ ਪੰਜ ਲੱਖ ਵਾਲਾ, ਉਹ ਪੰਜ ਲੱਖ ਹੋਰ ਸਰਬਸੰਮਤੀ ਨਾਲ ਬਣਦਾ ਸੀ, ਪੰਜ ਲੱਖ ਲੈਂਦਾ ਸੀ ਉਹ, ਬਸ ਉਹ ਨਹੀਂ ਆਪਾਂ ਜਿੱਤਣ ਦੇਣਾ ਦਾ ਯਾਰ, ਠੀਕ ਆ।
ਜਾਗਰ ਕਿਵੇਂ ਲੈ ਲੂਗਾ ਪੰਜ ਲੱਖ? ਲੈਣ ਨਹੀਂ ਦਿੰਦੇ ਆਪਾਂ। ਮਾ ਟੈਨਸ਼ਨ ਨਾ ਲਓ ਮੇਰੇ,
ਆਹ ਤੇਰਾ ਕੰਮ ਵੋਟਾਂ ਤੋਂ ਬਾਅਦ ਸਾਰਾ ਮੁਕੰਮਲ ਕਰਾ ਦਿਆਂਗੇ, ਬੇਸੰਸ ਰਹਿ ਤੂੰ।
ਨੋ ਟੈਨਸ਼ਨ ਰਹੋ ਮੇਰੇ ਕੋਲ।
ਮੈਂ ਗੱਲ ਲੋਕ ਟਾਇਲ ਲਵਾ ਦਈਏ, ਬਸ
ਮੈਂ ਧੰਨਵਾਦ ਬਾਈ ਜੀ ਤੁਹਾਡਾ।
ਹਾਂ
ਲੋਕ ਟਾਇਲ ਲਵਾ ਦਾਂਗੇ।
ਠੀਕ ਆ,
ਕਿ ਹੁਣ ਵੋਟਾਂ ਦੇ ਦਿਨ ਥੋੜੇ ਰਹਿ ਗਏ, ਹੁਣ ਇੰਨਾ ਤਾਂ
ਹਾਂ
ਹਾਂ
ਕੰਮ ਬਣਦਾ ਨਹੀਂ।
ਹਾਂ
ਤੇ ਚੱਲ ਠੀਕ ਆ, ਸਾਨੂੰ ਫੋਨ ਆਈ ਜਾਂਦੇ ਨੇ ਮਾੜਾ ਜਿਹਾ, ਹੋਰ ਵੀ ਜਾ ਕੇ ਆਉਣਾ ਸੀ ਇੱਕ ਦੋ ਥਾਂ ਚ।
ਠੀਕ ਆ ਠੀਕ ਆ।
ਓਕੇ
ਹੱਥ ਨਾਲ ਫਿਰ ਜੰਗਾੜ ਪੱਤਾ ਕਿੱਥੇ ਕਰਾਂਗੇ?
ਆ ਜੀ, ਇਹ ਪੁੱਛਣ ਵਾਲੀ ਗੱਲ ਹੈ,
ਅੱਛਾ ਅੱਛਾ,
ਹਾਂਜੀ ਹਾਂਜੀ,
ਖੁੱਲੇ ਦਰਵਾਜ਼ੇ।
ਆ ਜੀ ਜਦੋਂ ਮਰਜੀ, ਚਲੋ
ਬਸ ਠੀਕ ਆ ਠੀਕ ਆ।
ਹਾਂ ਚਲੋ
ਤੂੰ ਤਾਂ ਕੱਲਾ ਜਾਣਾ, ਦਸ ਦਿਨ ਉੱਥੇ ਹੀ ਰਹੀ ਹੁਣ।
ਬਸ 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 ਟੈਨਸ਼ਨ ਨਾ ਲਓ ਤੁਸੀਂ
ਬਸ ਆ ਜਾਓ।
ਹਾਂ
ਮੇਰੇ, ਹੁਣ ਵੋਟਾਂ ਤੁਹਾਡੀਆਂ ਹੀ ਨੇ।
ਬਸ ਠੀਕ ਆ।
ਭਾਲਦੇ ਆ ਵੋਟਾਂ ਭੋਲੇ ਤੋਂ ਵੀ ਵੋਟ ਪਾਉਂ ਜਾਗਰ ਨੂੰ ਖਾਉਂ ਸੀਰੇ ਤੋਂ। ਇਹਨਾਂ ਪੰਪ ਦੇ ਕੇ ਹੀ ਰੱਖਿਆ ਕਰੂੰਗਾ, ਜਮਾ ਪੰਪ ਦੇ ਹੀ ਰੱਖੂ, ਟੈਨਸ਼ਨ ਨਾ ਲੈਣ ਇਹ। ਮੇਰੇ ਨੇ ਵੋਟਾਂ ਹੀ ਪਾਉਣ, ਫੁੱਦੂ ਬਣਾਉਂਦੇ ਨੇ ਮੈਨੂੰ। ਹਾਂ ਕਹਿੰਦੇ ਲੈ ਪਾ ਦੇ, ਘਰ ਹੀ ਪਾ ਦਿਆਂਗੇ ਦੇ ਕੇ ਪੰਪ। ਜਾਣਦਾ ਤੁਹਾਨੂੰ ਲੌਕੇਟਾਂ ਵਾਲਿਆਂ ਨੂੰ ਮੈਂ, ਟੈਨਸ਼ਨ ਨਾ ਲਓ ਬਾਈ ਤੁਸੀਂ।
ਉਹ ਭਾਈ ਗੁਰਮੀਤ,
ਹਾਂ ਬਾਪੂ ਜੀ।
ਆਪਣੇ ਨਾਲ ਕੀ ਕਰਦਾ ਫਿਰਦਾ ਭਾਈ? ਹੈਂ,
ਉਹ ਤਾਂ ਬਾਪੂ ਜੀ ਵੋਟਾਂ 'ਚ ਖੜਾ ਹੋ ਗਿਆ, ਕਰਨਾ ਤਾਂ ਉਹਨੇ ਕੀ ਸੀਗਾ, ਕਹਿੰਦਾ ਮੈਂ ਤਾਂ ਸਰਪੰਚ ਬਣੂੰਗਾ।
ਸਰਪੰਚ ਬਣੂਗਾ ਨੇ, ਵੋਟਾਂ ਹੀ ਨਹੀਂ ਕਿਸੇ ਨੇ ਪਾਉਣੀਆਂ ਹੈਗੀਆਂ।
ਵੋਟਾਂ ਦਾ ਕੀ ਪਤਾ ਹੈਗਾ, ਹੁਣ ਮਗਰ ਲਾ ਕੇ ਖੜਾ ਕਰਤਾ। ਉਹ ਤਾਂ ਆੜਤੀਆਂ ਦੇ ਪੰਜ ਲੱਖ ਰੁਪਈਆ ਵੀ ਲਿਆਏ ਆ।
ਉਹ ਤਾਂ ਖਾਣ ਪੀਣ ਵਾਲੇ ਭਾਈ ਨੇ ਭਾਈ ਆਪੀ ਕਰਦੇ ਨੇ, ਅੱਠ ਨੇ ਇੱਕ ਇੱਕ ਬੋਤਲ ਮੰਗਿਆ ਕਰਨਗੇ ਹਰੇਕ।
ਉਹ ਤਾਂ ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਸਰਪੰਚ ਉਹ ਤਾਂ ਹਰੇਕ ਹੀ ਕਰਦਾ, ਮੈਂਬਰ ਵੀ ਬਣਦੇ ਨੇ, ਸਰਪੰਚ ਵੀ ਬਣੂ, ਫਿਰ ਇਹਨੂੰ ਵੀ ਕਰਨੀ ਪਊਗਾ। ਐ ਤਾਂ ਕਿਸੇ ਨੇ ਇਹਦੇ ਮਗਰ ਵੀ ਨਹੀਂ ਲੱਗਣਾ।
ਬਣਦੇ ਬਣਦੇ ਤਾਂ ਹੈਗੇ ਨੇ, ਪਰ ਦੇਖ ਕੇ ਉਹਨੇ ਆਪਾਂ ਨੂੰ ਵੀ ਵਿੱਚ ਲੈ ਕੇ ਇਕੱਠ ਕਰਦੇ ਆਪਾਂ ਆਪਣੇ ਘਰਾਂ ਦਾ, ਫੇਰ ਉਹ ਕਰਦੇ।
ਉੱਥੇ ਬਾਪੂ ਜੀ ਸਾਰਾ ਇਕੱਠ ਹੋਇਆ ਸੀਗਾ, ਸਾਰੇ ਉਹਦੇ ਮੁੰਡੇ ਉਰੇ ਵੀ ਆਏ ਸੀ, ਕਹਿੰਦੇ ਤੈਨੂੰ ਵੋਟਾਂ 'ਚ ਖੜਾ ਕਰਦੇ ਸੀ ਰੇ। ਫਿਰ ਇਹ ਆਪਦੇ ਆਪ ਹੋ ਗਿਆ, ਕਹਿੰਦਾ ਵੀ ਚੱਲ ਕੋਈ ਨਾ ਆਪਾਂ ਦੇਖ ਲੈਣਾ ਐਤਕੀ।
ਦੇਖ ਲਓ ਭਾਈ, ਇਹ ਤਾਂ ਆਪਣੀ ਮਰਜ਼ੀ ਦੀ ਹੋ ਗਈ ਇਹਦੀ ਤਾਂ।
ਕੋਈ ਨਾ ਬਾਪੂ ਜੀ, ਇਹ ਫਿਰ ਜੇ ਆਪਾਂ ਨੂੰ ਐ ਦੇਖਣੀ ਪੈਂਦਾਗਾ, ਐ ਥੋੜੀ ਵੀ ਆਪਾਂ ਕੋਈ ਪਹਿਲੀ ਗੱਲ 'ਚ ਜਿੱਤ ਜਾਂਗੇ।
ਹੈਂ, ਉਹ ਦੇਖਣਾ ਨਾ ਪੈਂਦਾ ਭਾਈ, ਮੈਨੂੰ ਐਂ ਡਰ ਲੱਗਦਾ ਨਾ ਵੀ ਆਪਣਾ ਲਿੰਕ ਘੱਟ ਆ, ਉਹਨਾਂ ਦਾ ਲਿੰਕ ਵੱਧ ਆ।
ਕੋਈ ਨਾ, ਫੇਰ ਕੀ ਹੋ ਗਿਆ ਬਾਪੂ ਜੀ, ਜੇ ਹੁਣ ਆਪਾਂ ਚੁੱਪ ਕਰਕੇ ਘਰੇ ਬੈਠਾਂਗੇ ਐ ਥੋੜੀ ਕੋਈ ਉਹ ਹੁੰਦੀ ਹੁੰਦੀ ਹੈ। ਜੇ ਐਤਕੀ ਨਾ ਜਿੱਤੂ, ਗਾਹਾਂ ਨੂੰ ਜਿੱਤ ਜੂਗਾ।
ਉਹ ਤਾਂ ਭਾਈ ਕਿਹੜੇ ਨਾਲ ਫਿਰਦੇ ਨੇ ਨਾ, ਆਥਣੇ ਖਾ ਪੀ ਕੇ ਆਪਦੇ ਘਰੇ ਜਾ ਵੜਦੇ, ਨਾਲੇ ਕਰਦੇ ਨੇ ਚਹੇਡਾ, ਆਪਾਂ ਨੂੰ ਉਹ ਵੋਟ ਨਹੀਂ ਪਾਉਂਦਾ ਕੋਈ।
ਹਾਂ ਬਾਪੂ ਜੀ।
ਜੇ ਇਹ ਆਖੇ ਵੀ ਵੋਟ ਪਾਊਗਾ,
ਨਹੀਂ ਪਾ ਦੇਣਗੇ ਬਾਪੂ ਜੀ, ਜਦੋਂ ਉਹਨਾਂ ਨੇ ਖੜਾ ਕਰਿਆ।
ਮੈਂ ਕਿਹਾ ਨਹੀਂ ਪਾਉਂਦੇ ਭਾਈ ਉਹ, ਉਹ ਤਾਂ ਖਾਣ ਪੀਣ ਵਾਲੇ ਨੇ ਭਾਈ ਸਾਰੇ। ਹੈਂ, ਆਥਣੇ ਕਹਿੰਦਾ ਉਹ ਸੀ ਰਾਜਿਆ, ਉਹ ਸਬਜ਼ੀ ਲਿਆਈ ਭਾਈ ਚੰਗੀ ਜੀ, ਆਪੇ ਖਰੀ ਖਰੀਦਦਾ ਫਿਰਦਾ ਹੁੰਦਾ। ਪਰਸੋਂ ਮਾਸ ਮੇਰੇ ਨਹੀਂ ਬੈਠੇ ਤੇ ਉੱਥੇ ਖਵਾਈ ਜਾਂਦਾ ਸੀ।
ਚੱਲ ਕੋਈ ਨਾ ਬਾਪੂ ਜੀ, ਇਹ ਤਾਂ ਵਾਧੇ ਘਾਟੇ ਹੁੰਦੀ ਨੇਗੇ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਕੋਈ ਨਾ।
ਹੈਂ, ਉਹ ਮੈਂ ਟੈਨਸ਼ਨ ਕਹਿਣਾ ਭਾਈ, ਮੈਂ ਤਾਂ ਹੁਣ ਇੱਕ ਦੋ ਮੈਂ ਤਾਂ ਖਾਨੀ ਹੁਣ ਥੋੜਾ ਜਿਹਾ ਖਾਨੀ ਬਾਲਾ ਚਿਹਰਾ ਦੇਖ, ਪਰ ਕਿਤੇ ਨਾਲੇ ਉਧਰੋਂ ਢੂਹੀ ਲੱਗ ਜੇ, ਨਾਲੇ ਉਧਰੋਂ ਦਸ ਪੰਦਰਾਂ ਲੱਖ ਰੁਪਇਆ ਲੱਗ ਜੇ, ਫਿਰ ਬੰਦਾ ਰਾਸ ਨਹੀਂ ਆਉਂਦਾ ਖਾਸਾ ਚਿਰ।
ਇਹ ਤਾਂ ਜਿੱਤ ਹਾਰ ਤਾਂ ਬਾਪੂ ਜੀ ਹੁੰਦੀ ਹੈ। ਕੋਈ ਨਾ, ਕੋਈ ਗੱਲ ਨਹੀਂ, ਇਹ ਤਾਂ ਦੇਖਣੀ ਪੈਂਦਾ ਟਮ ਟਮਾ ਤਾਂ। ਚੱਲ ਕੋਈ ਨਾ,
ਉਹ ਭਾਈ ਖਾਣ ਪੀਣ ਵਾਲੇ ਨੇ ਤਾਂ ਸਾਰੇ ਆਥਣੇ ਇੱਥੇ ਆ ਬੈਂਦੇ ਨੇ।
ਕੋਈ ਨਾ ਬਾਪੂ ਜੀ, ਮੇਰੀ ਗੱਲ ਸੁਣ, ਜੇ ਕ- ਉਹ ਆ, ਜਿੱਤ ਗਿਆ ਜਾਂ ਇੱਕ ਇੱਕ ਤਾਂ ਜਿੱਤੂਗਾ, ਜੇ ਦੋ ਮੱਲ ਢਾਲ ਦਿੰਦੇ ਇੱਕ।
ਹੈਂ, ਚਲੋ ਭਾਈ ਤੁਹਾਡੀ ਮਰਜ਼ੀ ਆ, ਫਿਰ ਕਿਵੇਂ ਕਰ ਲਓ ਫਿਰ।
ਚੱਲ ਬਾਪੂ, ਮੈਂ ਤਾਂ ਚਾਹ ਪਾਣੀ ਬਣਾਉਂਗੀ।
ਚੰਗਾ ਭਾਈ, ਕਰੋ ਜਾ।
ਮੁੰਡਿਓ, ਪੂਰਾ ਜ਼ੋਰ ਲਾ ਦਿਓ ਹੁਣ। ਦੇਖ, ਜਿਹਨੂੰ ਕਿਸੇ ਨੂੰ ਕੋਈ ਦਾਰੂ ਕੱਪੇ ਦੀ ਲੋੜ ਆ ਨਾ, ਦੇ ਆਇਆ ਕਰੋ ਘਰੇ ਜਾ ਕੇ ਮੋਟਰਸਾਈਕਲ।
ਫੁੱਲ
ਲੈ ਸਿਰੇ ਤੇਰੇ ਨਾਲ ਖੜਿਆ ਜਮਾ, ਚਾਹੇ ਲਵੇ ਖੜ ਕੇ ਵੋਟ ਪਵਾ ਲਈ।
ਬਸ ਬਸ, ਹਾਂ
ਬਾਹਾਂ ਬਾਹਾਂ ਜੋੜ ਕੇ।
ਬਾ ਠੀਕ ਆ, ਆਏ ਤਾਂ ਤੁਹਾਡੇ ਤੇ ਮਾਣ ਆ ਬਾਈ।
ਹਾਂ ਨਾ ਬਹੁਤ ਜੋੜ ਕੇ। ਹਾਂ ਜਦੋਂ
ਜੱਸੀ,
ਆ ਗਏ ਭਾਈ, ਬਹਿ ਜਾ।
ਹੈਲੋ,
ਹਾਂ
ਲੈ ਹੁਣ ਐ ਕਰ, ਵਧੀਆ ਦੁੱਧ 'ਚ ਪੱਤੀ ਪਵਾ ਲੈ,
ਕੋਈ ਨਾ, ਪਾਉਣੇ
ਵਧੀਆ ਚਾਹ ਬਣਾ ਦੋ ਮੰਮੀ।
ਦੁੱਧ 'ਚ ਪੱਤੀ ਪਵਾ ਲੈ ਵਧੀਆ।
ਬਣਾਉਣੇ ਭਾਈ।
ਚੰਗਾ ਭਾਈ, ਹੋ ਠੀਕ ਹੋ?
ਹਾਂ ਇਹਦਾ ਜਿੱਤੇ ਹੀ ਪਿਆ ਆਪਣਾ ਮੁੰਡਾ ਦਾ ਬਸ।
ਵਧੀਆ ਵਧੀਆ ਬਾਪੂ, ਤੂੰ ਦੱਸ।
ਅੱਛਾ ਭਾਈ, ਧੰਨਵਾਦ ਭਾਈ ਜਿੱਤਿਆ
ਹਾਂ
ਟੈਨਸ਼ਨ ਨਾ
ਭਾਈ।
ਇਹਦਾ ਬਸ ਕੇਰਾ ਬਸ ਉਹਦੇ
ਅਰੇ ਬਹਿ ਜਾਓ ਭਾਈ, ਆ ਮੁੰਡੇ ਨੂੰ ਵੀ ਬਾਹਰ ਭਾਈ ਇੱਥੇ।
ਬੈਠੋ ਬੈਠੋ ਬਾਈ, ਬੈਠੋ।
ਡੱਬਿਆਂ 'ਚ ਵੋਟ ਨਹੀਂ ਹੋਰ ਨਿਕਲਦੀ ਕਿਸੇ ਦੀ।
ਮੰਮੀ,
ਬਾਈ
ਸਰਬਸੰਮਤੀ ਨਾਲ ਤਾਂ
ਜੱਸੀ ਨੂੰ ਕਹਿ ਚਾਹ ਚੂ ਲਿਆਊਗੀ ਪਾ ਕੇ।
ਬਾਈ ਇੱਥੇ ਬਾਈ
ਐਂ ਕਰ, ਇਹਨੂੰ ਜਾਹੋ ਜਾ ਕੇ ਦੇ ਭਾਈ, ਜੱਟ ਕੇ ਦੋ ਉਹ ਪੇੜੇ ਜਾ ਕੇ ਦੇ ਇਹਨੂੰ।
ਲੈ ਉਹ ਕੋਈ ਗੁਲਾਬ ਜਾਮਣ ਦਾ ਕੱਲ ਨੂੰ ਖਾਵਾਂਗੇ।
ਆਹੋ ਖੋਆ ਕੱਢਿਆ ਹੋਇਆ।
ਚਾਚੀ ਚਾ ਬਾਟੀਆਂ ਜੀ ਲਈ ਚਾ।
ਬਾਪੂ ਗੱਲ ਸੁਣੋ, ਮੈਨੂੰ
ਬਾਟੀਆਂ ਜੀ ਆ, ਬਾਟੀਆਂ ਜੀ ਆ,
ਹਾਂ ਭਾਈ।
ਲੱਗਦਾ ਨਹੀਂ ਕਿਸੇ ਨੂੰ ਵੋਟ ਹੋਰ ਪਊਗੀ,
ਲੈ ਭਾਈ,
ਕੱਲੀ ਚਾਹ ਹੀ ਲਿਆਉਂਗੇ ਮਾ ਚਾਚੀ ਏ।
ਅੱਛਾ ਭਾਈ,
ਵੋਟਾਂ ਸਾਰੀਆਂ ਇੱਧਰ ਹੀ ਜਾਣਗੀਆਂ।
ਠੀਕ ਆ ਭਾਈ।
ਉਹ ਸਾਰਾ ਕੁਝ ਮਿਲੂ।
ਉਹ ਜਿਹੜਾ ਖੜਾ ਹੋਇਆ ਉਹਨੂੰ ਤਾਂ ਵੋਟ ਨਹੀਂ ਪੈਂਦੀ ਕੋਈ, ਵੋਟਾਂ ਸਾਰੇ ਇੱਧਰ ਹੀ ਜਾਣਗੀਆਂ ਆਪਣੇ ਕਣੀ।
ਅੱਛਾ ਜੀ, ਚਲੋ ਹੁਣ ਤਾਂ ਭਾਈ ਖੜਾ ਹੋ ਗਿਆ, ਹੁਣ ਤਾਂ ਤੁਸੀਂ ਹਿੰਮਤ ਕਰ ਸਕਦੇ ਹੋ।
ਲੈ ਬਾਪੂ
ਬਾਪੂ, ਜਾਗਰ
ਹੈਂ
ਚਾਹ ਪੀ।
ਨੂੰ ਵੋਟ ਨਹੀਂ ਪਾਉਂਦੇ ਆਪਾਂ, ਸੀਰੇ ਨੂੰ ਵੋਟ ਪਾਵਾਂਗੇ।
ਮੈਂ ਬਾਪੂ ਲਿਖ ਕੇ ਲੈ ਲੈ ਚਾਹੇ ਜਮਾ, ਇਹ ਸਾਰੀਆਂ ਸਾਰੀਆਂ ਵੋਟਾਂ ਇੱਧਰ ਨੇ।
ਹੈਂ,
ਹਾਂ, ਜਾਗਰ ਨੂੰ ਨਹੀਂ ਪਾਉਂਦੇ
ਚਲੋ ਭਾਈ ਦੇਖ ਲਓ ਫਿਰ, ਜੇ ਭਾਈ ਤਿਆਰ ਹੋਗੇ ਤਾਂ
ਉਹ ਭਾਈ ਆਹ ਹੈ ਨਹੀਂ ਕੋਈ ਖਾਣ ਨੂੰ ਨਾਲ ਕੁਛ ਮਿੱਠਾ ਮੁੱਠਾ?
ਖਾਣ ਨੂੰ ਤਾਂ ਲਿਆਵਾਂਗੇ ਜੀ, ਸਵੇਰੇ ਲਿਆਵਾਂਗੇ,
ਲਿਆਵਾਂਗੇ ਲਿਆਵਾਂਗੇ ਸਾਰਾ ਕੁਝ ਲਿਆਵਾਂਗੇ।
ਭਾਈ ਹੁਣ ਮ- ਪਤਾ ਕੀ ਹੈ,
ਬਾਪੂ, ਇਹ ਤੁਹਾਨੂੰ ਪਤਾ ਵੀ ਹੈਗਾ ਵੀ
ਆਪਾਂ ਚੱਲਦੇ ਆਂ ਫਿਰ ਹੁਣ, ਲਿਆਵਾਂਗੇ ਸਾਰਾ ਕੁਝ।
ਨਾਲੇ ਤਾਂ ਸਵੇਰੇ ਕੱਢ ਲਾਂਗੇ ਖੋਆ ਦੋ ਮੈਂ ਦਾ ਦੁੱਧ
ਮੇਰੀ ਗੱਲ ਸੁਣ ਭਾਈ,
ਸਮਾਨ ਮੰਗਾ ਲਓ ਹੁਣ ਚੰਗਾ ਜਾਂ ਚੰਗੀ, ਪੰਜ ਸੱਤ ਦਿਨ ਰਹਿ ਗਏ।
ਆਪਣੇ,
ਉਹ ਟੈਨਸ਼ਨ ਹੀ ਨਾ ਲਓ।
ਇਹਨੂੰ ਟਾਈਮ ਹੀ ਨਹੀਂ ਲੱਗਿਆ, ਇਹਨੇ ਕੱਲ ਤਾਂ ਖੜਾ ਕੀਤਾ ਤਾਂ
ਨਾਲੇ ਤਾਂ ਖੋਆ ਕੱਢ ਲਾਂਗੇ,
ਹੋਰ
ਹਾਂ,
ਨਾਲੇ ਹੋਰ ਲਿਆਵਾਂਗੇ ਕੋਈ ਮਿੱਠਾ ਮੁੱਠਾ ਖਾਣ ਨੂੰ।
ਇਹਨੂੰ ਤਾਂ ਮਾਨਸਾ ਜਾਣ ਦਾ ਟਾਈਮ ਹੀ ਨਹੀਂ ਲੱਗਿਆ, ਫੇਰ ਲਿਆਵਾਂਗੇ ਇਕੱਠਾ।
ਨਾਲੇ ਪਤਾ ਕੀ ਹੈ ਤਾਂ
ਬਾਪੂ, ਜਾਗਰ ਨੂੰ ਆਪਾਂ ਪੰਜ ਲੱਖ ਨਹੀਂ ਲੈਣ ਦਿੰਦੇ,
ਹਾਂ ਹਾਂ
ਹੂੰ
ਟੈਨਸ਼ਨ ਨਾ ਲੈ।
ਬਸ ਸਾਡੇ ਤੇ ਇਹੀ ਮਿਹਰਬਾਨੀ ਹੈ ਭਾਈ, ਜਦੋਂ ਹੁਣ ਸਾਡਾ ਮੁੰਡਾ ਖੜਾ ਕੀਤਾ।
ਬਈ ਬਈ ਬੇਨਤੀ ਆਹੀ ਆ, ਜੇ ਤੁਸੀਂ ਜਿੱਤਿਆ ਦੇ ਹੋ ਤੁਹਾਡੇ ਵਾਸਤੇ ਬਹੁਤ ਸੋਹਣੀ ਗੱਲ ਆ ਭਾਈ।
ਦੇਖ, ਬਸ ਪਿੱਠ ਨਾ ਦਿਖਾ ਦਿਓ, ਸੋਥੋਂ ਭੱਜਦਾ ਨਹੀਂ ਮੈਂ ਕਿਸੇ ਗੱਲ ਤੋਂ ਵੀ।
ਹਾਂ, ਕਾਰੋਬਾਰ ਕੰਮ ਕਿਹੜਾ ਹੋਊਗਾ ਇਹ ਤੋਂ ਕਰਵਾਓ, ਛਿੱਤਰਾਂ ਨਾਲ ਕਰਵਾਇਓ।
ਹਾਂ, ਟੈਨਸ਼ਨ ਨਾ ਲੈ।
ਕੰਮ ਤਾਂ ਇਹ ਕਰੂਗਾ,
ਨਾ ਨਾ,
ਕੰਮ ਤਾਂ ਆਪਾਂ ਆਪ ਹੀ ਬਥੇਰੇ ਕਰ ਦਿਆਂਗੇ
ਹਾਂ
ਕੰਮ ਕਰੂ,
ਬਾਪੂ,
ਹਾਂ
ਇਹਦਾ ਘਰ ਕਹੇ ਤਾਂ ਘਰ ਪਾ ਦੂਗਾ
ਹਾਂ,
ਇਹਦੇ ਸਾਰੇ ਮਸਲੇ ਹੱਲ ਕਰ ਦਿਆਂਗੇ ਇਹਦੇ।
ਆਪਣੀ ਬੀਹੀ ਆ ਜਿਹੜੀ ਬੀਹੀ,
ਹਾਂ, ਇਹਦਾ ਘਰ ਪਾਉਣ ਵਾਲਾ ਜ਼ਰੂਰ ਆ ਭਾਈ, ਇਹ ਗਰੀਬ ਬੰਦਾ ਆ, ਗਰੀਬ
ਜਿਹੜਾ ਬੀਹੀ ਆਂਦੀ ਆ ਤੁਹਾਡੀ ਬੀਹੀ ਸਾਰੀ ਲੋਕਟ ਲਵਾ ਦੂਗਾ ਇਹਨੂੰ ਕਹਿਤਾ।
ਚਾਹ ਡੁੱਲੂ ਜੀ,
ਬੰਦਾ ਇਹ,
ਬਹੂ ਬਾਪੂ ਰੁੱਸੀ ਬੈਠੀ ਹੈ ਇੱਕ ਮੇਰੀ।
ਉਹ ਵੀ ਆ ਜੂਗੀ ਭਾਈ ਫਿਰ।
ਸਭ ਲੈ ਆਵਾਂਗੇ ਆਪਾਂ, ਟੈਨਸ਼ਨ ਨਾ ਲਓ।
ਬਾਈ ਨੂੰ ਵੀ ਕਿਹਾ ਸੀ ਮੈਂ
ਹਾਂ ਭਾਈ, ਕਰਾ ਦੂ ਭਾਈ ਹਿੰਮਤ।
ਅਹ ਵੀ ਤਰਵਾ ਕੇ ਲਿਆਓ।
ਭਾਈ ਵੋਟਾਂ ਵਾਲੇ ਦਿਨ ਹੀ ਲਿਆ ਦਾਂਗੇ ਤੇਰੀ ਬਹੂ ਤਾਂ।
ਮੈਂ ਤੈਨੂੰ ਕਿਹਾ ਸੀ ਮੇਰੀ ਵੋਟ ਇੱਕ ਆ ਬਾਪੂ, ਵੀ ਦੋ ਹੋ ਜਾਣਗੀਆਂ ਨਾ ਤਾਂ ਵੀ ਪਹਿਲਾਂ ਲਿਆ ਦੋ।
ਦਾਰੂ ਥੋੜੀ ਜਿਹੀ ਮਹਿ ਆਹ ਲਿਆਓ, ਜਿਹੜੀ ਦਾਰੂ ਮਾੜੀ ਮਹਿੰਗੀ ਲਿਆਇਓ।
ਦਾਰੂ ਤਾਂ ਅੰਗਰੇਜ਼ੀ ਅੰਗਰੂਜੀ ਲਿਆਇਓ।
ਮੈਂ ਕਿਹਾ ਜਿੱਦੇ ਦਾ ਆਪਾਂ ਸੀਰੇ ਨੂੰ ਖੜਾ ਕਰਿਆ, ਉਹਦਾ ਬੈਠਣ ਨੂੰ ਫਿਰਦਾ, ਬਹਾਨੇ ਲੱਭੀ ਜਾਂਦਾ।
ਹਾਂਜੀ,
ਸਹੀ ਗੱਲ ਆ ਬਾਈ, ਸਹੀ ਗੱਲ ਆ।
ਅੱਛਾ ਭਾਈ,
ਹਾਂ, ਉਹਦਾ ਬਹਾਨੇ ਲੱਭਦਾ।
ਉਹਦਾ ਤੁਹਾਡਾ ਸਹਾਰਾ ਭਾਈ, ਉਹ ਤਾਂ ਦੇਖ ਕੋਈ ਉਹ ਨਹੀਂ, ਤੁਸੀਂ ਹਿੰਮਤ ਕਰਨੀ ਹੈ ਇਹਦੇ ਨਾਲ ਭਾਈ ਦੇ।
ਮੈਂ ਕਿਹਾ ਨਾ ਬਾਪੂ,
ਬਾਪੂ, ਤੂੰ ਥੋੜਾ ਜਿਹਾ ਮਿੱਠਾ ਰਹੀਂ, ਤੂੰ ਥੋੜਾ ਜਿਹਾ ਕੌੜਾ ਬੋਲ ਜਾਂਦਾ ਲੋਕਾਂ ਨੂੰ।
ਹਾਂ
ਹੋਰ
ਹਾਂ, ਲੋਕ
ਉਹ ਮੈਂ ਤਾਂ
ਢੰਗ ਜੇ ਨਾਲ
ਤਿਲਕਦੇ ਨੇ।
ਮੈਂ ਤਾਂ ਪਹਿਲਾਂ ਦੇਖੀ ਖੜਾ ਸੀ ਵੀ ਵੋਟਾਂ 'ਚ ਇਹ ਉੱਠੂਗਾ, ਮੈਂ ਤਾਂ ਜਾਂਦਾ ਬਹੁਤ ਪ੍ਰੇਮ ਕਰਕੇ ਲੋਕਾਂ ਨਾਲ ਉਹਦੇ ਨਾਲ
ਹੂੰ, ਤੂੰ ਹੁਣ ਤਾਂ ਕਰਨਾ ਗਾ, ਪਹਿਲਾਂ ਤਾਂ ਕਰਿਆ ਨਾ, ਬੇਇੱਜ਼ਤੀ ਕਰ ਦਿੰਦਾ ਅਗਲੇ ਦੀ ਆਈ
ਨਾ ਉਹ ਕਾਹਤੋਂ ਬਹਿੰਦੇ ਭਾਈ ਫਿਰ ਵੋਟਾਂ ਵਾਲਾ?
ਹੈਂ।
ਵੀ।
ਹੈ ਉਹ ਡਰ ਗਿਆ।
ਉਹ ਕਾਹਤੋਂ ਬਹਿੰਦਾ ਗਾ ਹੁਣ? ਕਿਉਂ?
ਲੋ ਉਹਦੇ ਨਾਲ ਕੌਣ ਆ? ਇੱਧਰ ਤਾਂ ਸਾਰਾ ਪਿੰਡ ਹੋਇਆ ਖੜਾ ਹੈਗਾ ਸੀਰੇ ਗਣੀ ਦਾ, ਉੱਥੇ ਵੋਟ ਕਿਹੜਾ ਪਾਊਗਾ
ਜਾਗਰ ਨੂੰ ਕਿਹਨੇ ਪਾਉਣੀ ਹੈ ਚਾਚੀਏ ਵੋਟ?
ਫਿਰ ਸਰਬਸੰਮਤੀ ਨਾਲ ਹੀ ਬਣਾ ਲਓ।
ਉਹਨੂੰ?
ਮੰਨਦੇ ਨਹੀਂ
ਸਰਬਸੰਮਤੀ ਕਰਦਾ ਨਹੀਂ, ਵਿੱਚ ਇੱਕ ਦੋ ਬੰਦੇ ਹੁੰਦੇ ਕਰਨ ਨਹੀਂ ਦਿੰਦੇ ਉਹਨਾਂ ਨੂੰ, ਫਿਰ ਸਾਨੂੰ ਖਾਣ ਨੂੰ ਨਹੀਂ ਮਿਲਣਾ।
ਉਂਗਲਬਾਜੀ ਵਾਲੇ ਬੰਦੇ ਹੁੰਦੇ ਆ
ਉਹ ਕਈ ਲੋਕਾਂ ਨੂੰ ਖਾਣ ਨੂੰ ਨਹੀਂ ਮਿਲਣਾ, ਜਾਣ ਕੇ ਨਹੀਂ ਹੋਣ ਦਿੰਦੇ ਹੈਗੇ।
ਹਾਂ।
ਯਾਰ।
ਕਿੱਥੇ ਤਾਂ ਹੁਣ ਪੰਜ
ਖਾਵਾਂਗੇ ਹੱਥ ਨੇ ਪੈਗ ਲਾਉਂਦੇ ਲੋਕ।
ਕੁਛ ਕੁ ਬੰਦੇ ਕੁਛ ਕੁ ਬੰਦੇ ਜਿਹੜੇ ਉਹਨੂੰ ਉਠਾਉਣ ਚ ਪਹਿਲਾਂ ਮੂਹਰੇ ਸੀਗੇ, ਮੇਰੇ ਕੋਲੇ ਵੀ ਆ ਕੇ ਗਏ ਨੇ, ਮੈਨੂੰ ਮਿਲੇ ਸੀ ਅੱਜ ਰਾਹ ਚ, ਕਹਿੰਦੇ ਬਾਈ ਬੜਾ ਵਧੀਆ ਕਰਿਆ ਤੂੰ ਉੱਠ ਖੜਿਆ, ਇਹਦਾ ਲੋਕ ਝੁਕਦੇ ਪਾਰਟ ਦੇ ਵੀ
ਹਾਂ, ਅੱਛਾ, ਫੇਰ ਦੇਖ ਲੈ।
ਚਾਚੀਏ,
ਉਹ ਕੋਈ ਨਹੀਂ ਭਾਈ,
ਨੇ ਮੰਮੀਏ।
ਜਾਗਰ ਕੇ ਘਰੇ ਹੀ ਬਹੁਤ ਹੋ ਜਾਂਦੇ ਨੇ ਪੀਣ ਖਾਣ ਵਾਲੇ।
ਸਵੇਰੇ ਸਾਰਾ ਨਾ ਮੁੰਡਿਆਂ ਦਾ ਖਾਣ ਪੀਣ ਦਾ ਇੰਤਜ਼ਾਮ ਕਰ ਦਿਆਂਗੇ, ਕਰਾ ਦਿਆਂਗੇ।
ਹੂੰ।
ਮੈਂ ਕਿਹਾ ਤੁਸੀਂ ਗੱਲ ਦੇਖੋ, ਸਾਨੂੰ ਤਾਂ ਕੋਈ ਲਾਲਚ ਨਹੀਂ ਖਾਣ ਪੀਣ ਦਾ, ਕੋਈ ਇਹੋ ਜਿਹੀ
ਦੇਖ
ਹਾਂ
ਗੱਲ ਨਹੀਂ।
ਤੁਹਾਨੂੰ ਤਾਂ ਨਹੀਂ ਲਾਲਚ, ਤੁਸੀਂ ਗਾਹਾਂ ਤਾਂ ਖਾਣ ਪੀਣ ਭੁਗਤਾਨ ਕਰਨਾ
ਦੇਖ ਜੇ ਕੋਈ ਕੁਛ ਬੋਲਦਾ ਵੀ ਹੈਗਾ, ਆਪਾਂ ਤੁਸੀਂ ਉਹ ਮੂਹਰਲੇ ਬੰਦੇ ਜਮਾ, ਜੇ ਕੁਛ ਬੋਲਦਾ ਸਹਾਰ ਲਿਓ, ਦੇਖੋ ਲੜਾਈ ਵਾਲਾ ਕੰਮ ਨਾ ਕਰਿਓ ਕੋਈ ਵੀ।
ਹਾਂ, ਮੈਂ ਕਿਹਾ ਤੁਸੀਂ ਫਿਕਰ ਨਾ ਕਰ ਜਮਾ।
ਹੈ।
ਹਾਂ,
ਹਾਂ, ਤੇ ਤੂੰ ਐ ਕਰੀ, ਉਹ ਲੱਡੂਆਂ ਦੀ ਡਿਮਾਂਡ ਪਹਿਲੇ ਉਹਦੇ ਲੱਡੂ ਬਾਹਲੇ ਟਾਈਮ ਨਹੀਂ ਹੁੰਦਾ ਹਲਵਾਈਆਂ ਕੋਲੇ, ਤੇ ਤੂੰ ਲੱਡੂਆਂ ਦਾ ਪਹਿਲਾਂ ਹੀ ਕਹਿ ਕੇ ਰੱਖ ਦੇ,
ਅਸੀਂ ਤਾਂ ਪਹਿਲਾਂ ਹੀ ਕਹਿ ਦਾਂਗੇ ਭਾਈ।
ਸਾਰਾ ਕੁਛ ਪਹਿਲਾਂ ਹੀ ਪੱਕਾ ਕਰ ਦਿਆਂਗੇ।
ਕਹਿੰਦੇ ਸਾਨੂੰ ਪੰਜ ਕੁਆਟਰ ਲੱਡੂ ਸਾਡੇ ਤਿਆਰ ਕਰਦੀ
ਬਾਕੀ ਤੂੰ ਸਿਆਣਾ ਬੰਦਾ ਜਾ ਕੇ ਲੈ
ਅਸੀਂ ਤਾਂ
ਸਹੀ
ਕਰ ਲਿਆ ਕਰੋ
ਆਪਾਂ ਤਾਂ ਪੁੱਤ
ਗੱਲ ਆ।
ਮੂਹਰੇ ਲੱਗ ਕੇ,
ਘਰੇ ਘਰੇ ਕੜਾਹੀ ਚੜਾਵਾਂਗੇ,
ਉਹ ਗੱਲ ਸੁਣ, ਲੱਡੂ ਦਾ ਯਾਰ ਤੂੰ ਨਾਲ ਗੁਲਾਬ ਜਾਮਣਾ ਵੀ ਕਹਿ ਦੀ।
ਘਰੇ ਚੜਾ ਲਾਂਗੇ।
ਆਪਾਂ ਤਾਂ ਘਰੇ
ਹਾਂ, ਸਹੀ ਗੱਲ ਆ।
ਹਾਂ,
ਹੋਰ
ਕੜਾਹੀ ਚੜਾਵਾਂਗੇ।
ਚੱਲ ਹੁਣ ਅਸੀਂ ਚੱਲਦੇ ਹਾਂ, ਅਸੀਂ ਸ਼ਾਮ ਨੂੰ ਆਵਾਂਗੇ ਹੁਣ।
ਚਾਹ ਪੀ ਲਿਆਉਂਗੇ ਬਾਈ।
ਗੇੜਾ ਮਾਰਦੇ
ਹਾਂ,
ਹਾਂ ਚੱਲ, ਹੈ ਗੇੜਾ ਕਿ ਹੁਣ ਇੱਥੇ ਅੱਡੇ ਪੱਕੀ ਨੇ।
ਰਹੋ ਭਾਈ, ਗੇੜਾ ਮਾਰਦੇ ਰਹੋ।
ਉਹ ਭਾਈ ਅੱਡੇ ਤਾਂ ਪੱਕੇ ਹੈਗੇ ਨੇ, ਕਾਏ ਡੱਬੇ ਮੰਗਾ ਲਈਏ ਅੰਗਰੇਜ਼ੀ ਦੇ।
ਹੋਰ ਬਸ ਠੀਕ ਹੈ।
ਚੱਲ ਕੋਈ ਨਹੀਂ, ਉਹ ਤਾਂ ਦੇਖ ਲਾਂਗੇ।
ਉਹ ਤਾਂ ਕੋਈ ਗੱਲ ਨਹੀਂ,
ਮੈਂ ਫਿਰ ਇਹਨੂੰ ਕਹੂੰਗਾ
ਉਹ ਤਾਂ ਆਪ ਹੀ ਕਰ ਲੂ ਬਾਪੂ, ਮੈਂ
ਹੂੰ,
ਕੋਈ
ਆਪ ਹੀ ਕਰ ਲੂ ਮੈਂ ਗੱਲ ਬਾਪੂ ਤਾਂ
ਕਰ
ਗੱਲ ਨਹੀਂ, ਕੋਈ ਗੱਲ ਨਹੀਂ,
ਸਾਰੀ,
ਲਾਂਗੇ, ਉਹ ਤਾਂ ਕਰ ਲਾਂਗੇ, ਕੋਈ ਨਹੀਂ
ਕੋਈ ਗੱਲ ਨਹੀਂ, ਤੂੰ
ਹੈਂ।
ਉਹ
ਨਾ ਟੈਨਸ਼ਨ ਲਈ।
ਕਰ ਲਾਂਗੇ।
ਤਾਂ ਆਪ ਹੀ ਕਰ ਲਾਂਗੇ।
ਚਲੋ ਚੰਗਾ ਭਾਈ, ਚਲੋ ਜੀ।
ਚਲੋ ਆਪਾਂ ਫਿਰ ਚੱਲੀਏ। ਚੰਗਾ, ਤੂੰ ਕਰ ਤਿਆਰੀ ਤੂੰ।
ਤੇਰਾ ਅੰਬਰ ਸਿੰਘ ਤੈਨੂੰ ਅਸੀਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਹੈਗੇ, ਠੀਕ ਆ?
ਹਾਂ ਜੀ ਹਾਂ ਜੀ, ਕੋਈ ਨਹੀਂ ਭਾਈ, ਕੋਈ ਨਹੀਂ, ਧੰਨਵਾਦ ਭਾਈ ਤੁਹਾਡਾ।
ਹਾਂ, ਆਪੇ ਸੀਰੇ ਨੂੰ ਕਹਿ
ਚੱਲ ਆ ਜਾਓ ਟਾਈਮ ਦੇ ਨਾਲ ਹੀ ਆ ਜਾਓ ਸ਼ਾਮ ਨੂੰ।
ਹਾਂ,
ਹਾਂ
ਹਾਂ
ਸਮੇਂ ਨਾਲ ਹੀ ਆ ਜਾਓ।
ਚੰਗਾ ਭਾਈ।
ਆ ਜੁੱਤੀ ਪਾ ਲਈ ਬਾਈ।
ਇਹਦਾ ਜਿੱਤੇ ਹੀ ਪਿਆ ਇਹਦਾ, ਬਸ ਇਕੱਲਾ ਉਹੀ ਕਰਨਾ ਹੈਗਾ, ਇਹਦਾ ਟੋਟਲੀ ਪੂਰਾ ਕਰਨਾ ਇਕੱਲਾ।
ਹਾਂ, ਮੈਂ ਲੋਕ ਸਾਰੇ ਇਹਦੇ ਕਿੰਨੀ ਨੇ ਬਾਈ।
ਮੇਰੀ ਗੱਲ ਸੁਣੋ, ਆਪਾਂ ਚੱਲੀਏ ਜਾਗਰ ਕਣੀ।
ਹਾਂ ਹਾਂ, ਉੱਧਰ ਵੀ ਚੱਲੀਏ।
ਇਹਨੂੰ ਤਾਂ ਇਹ ਤਾਂ ਨਾ ਹੁਣ ਪੱਕੀ ਇਹਦਾ ਕੰਮ ਤੋਂ ਗਿਆ ਹੈ,
ਹਾਂ,
ਇਹਦਾ ਮਾਂਜਤਾ ਸਿੱਖਾਂ ਦੇ ਡੋਲ ਵਾਂਗੂ
ਇਹਦਾ ਮੈਂ ਤਾਂ ਬਾਹਲੀ ਪੂਛ ਚੱਕੀ ਸੀ ਇਹਨੇ ਵੀ।
ਪੰਜ ਸੱਤ ਲੱਖ, ਪੰਜ ਸੱਤ ਲੱਖ ਰੁਪਏ ਥੱਲੇ ਆ ਜਾਊਗਾ।
ਪੂਰੀ ਅੱਤ ਚੱਕੀ ਹੋਈ ਸੀ ਮੁੰਡੇ ਦੀ।
ਹਾਂ ਪੱਕੀ ਉਹ ਜਿੱਤੂ ਤਾਂ ਜਾਗਰੀ ਨਾਲੇ, ਇਹ ਤਾਂ ਆਪਣੀ ਵੋਟ ਹੀ ਨਹੀਂ ਪੈਣੀ ਇਹਨੂੰ ਤਾਂ।
ਪੰਜ ਸੱਤ ਲੱਖ ਰੁਪਏ ਪੱਕੀ ਗੱਲ ਲੱਗੂ ਬਾਈ। ਹਾਂ, ਜਾਗਰ ਜਿੱਤੂਗਾ। ਨਾ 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 ਨਾ,
ਵੀ ਇਹਦਾ ਪੰਜ ਸੱਤੇ ਨਿਕਲਣੀਆਂ ਮਤਲਬ ਡੱਬੇ ਚੋਂ ਫਿਰ।
ਹਾਂ ਉਹ ਮੈਨੂੰ ਤਾਂ ਇੱਕ ਦਿਨ ਬਾਹਲੇ ਟਾਈਮ ਦੀ ਗੱਲ ਹੈ, ਖੇਤ ਇਹ ਪੁੱਠਾ ਬੋਲਿਆ।
ਆ ਬੁੜਾ ਵੀ ਇਹਨਾਂ ਦਾ ਬੋਲੇ ਦੇ ਹੱਟ ਜਾ ਤੂੰ।
ਹੋਰ ਇਹਨਾਂ ਸਵਾਈ ਵਾਲਾ ਮਾੜਾ, ਇਹਨਾਂ ਨੂੰ ਕੌਣ ਵੋਟ ਪਾਊਗਾ?
ਹਾਂ,
ਭਾਲਦੇ ਆ ਵੋਟਾਂ। ਚੱਲ ਆਪਾਂ ਜਾਗਰ ਕਣੀ ਚੱਲੀਏ ਫਿਰ।
ਆ ਬੁੜਾ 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 ਜਮੀ ਅਕਲ। ਚਲੋ ਬਾਈ ਚਲੀਏ।
ਹੋਰ ਆ ਚੱਲੀਏ ਜਾਗਰ ਕਣੀ ਚੱਲ ਕੇ ਆਉਣਾ।
ਬੁੜੇ ਬੁੜੇ ਦੇ ਟੈਂਕੀ ਵਾਲੀ ਪੈਣਗੀਆਂ ਵੋਟਾਂ ਨੂੰ।
ਕਹਿੰਦਾ ਹੁਣ ਤਾਂ ਮੈਂ ਦੇਖ ਲਾ ਦਸ ਵੀਹ ਦਿਨਾਂ ਦਾ। ਹਾਂ, ਇਹ ਕਹਿੰਦਾ ਹੁਣ ਤਾਂ ਮੈਂ ਮਿੱਠਾ ਬੋਲਣ ਲੱਗ ਗਿਆ।
ਹਾਂ ਐਂ ਕਹਿੰਦਾ ਸੀ ਮੈਂ, ਤੂੰ ਉਹ ਮੈਨੂੰ ਐਂ ਇਹਦੇ ਨਾਲ ਜੇ ਦੋ ਵਿੱਘੇ ਲੱਗਦੇ ਆਪਣੇ,
ਹਾਂ ਬਈ। ਅੱਛਾ,
ਕਹਿੰਦਾ ਖਰਚਾ ਜਿਹਾ ਕਿ ਕਿਹੜੇ ਤੇਰੇ ਹਿਸਾਬ ਨਾਲ ਕਿੰਨਾ ਕੁ ਹੋ ਜੂਦਾ ਖਰਚਾ ਵੋਟਾਂ 'ਚ?
ਪੰਜ ਸੱਤ ਲੱਖ ਤਾਂ ਮਾਮੂਲੀ ਗੱਲ ਹੀ ਆ ਬਾਈ।
ਪੈਸੇ ਕਿੱਥੋਂ ਲਿਆਏ ਨੇ? ਪੈਸੇ ਤੇ ਕੋਈ ਇੱਕ ਵੀ ਨਹੀਂ ਸੀ ਯਾਰ।
ਕਿਉਂ ਜੱਸੀ?
ਹੋਣੀ ਵੀ ਨਹੀਂ।
ਹਾਂ ਬਾਹਲੀ ਲੰਮੀ ਉਮਰ ਹੈ ਹੀਰੇ, ਕੀ ਹਾਲ ਹੈ?
ਹਾਂ,
ਠੀਕ ਹੈ, ਤੁਸੀਂ ਦੱਸੋ ਠੀਕ ਹੋ?
ਹੂੰ ਚੱਲੀ ਜਾਂਦੀ ਤੇਰੀ?
ਠੀਕ ਆ ਬਾਈ, ਠੀਕ ਆ।
ਮਹਾ ਫੁੱਲ ਜਮਾ। ਮੈਂ ਤਾਂ ਤੇਰੇ ਨਾਲ ਇੱਕ ਗੱਲ ਜੀ ਕਰਨ ਆਇਆ ਸੀ ਯਾਰ।
ਖਿੱਚ ਕੇ ਰੱਖ ਕੰਮ ਨੂੰ, ਪੈਸੇ ਪੁੱਛਿਆ ਕਣੀ ਹੋਣਾ ਉਹ ਕਰੀ ਦੱਸ ਦੀ, ਕਿਉਂਕਿ ਪਤਾ ਕੀ ਹੈ, ਜੇ ਆਪਣਾ ਇਹ ਆਪਣਾ ਇੱਧਰਲਾ ਜਿਹੜਾ ਲਾਣਾ ਤੇ ਉਧਰਲਾ, ਇਹ ਮੁੱਛ ਦਾ ਸਵਾਲ ਹੈ।
ਮੈਂ ਹੀ ਕਹਿਣਾ ਤੈਨੂੰ ਮਹਾ
ਹਾਂ, ਜਾਗਰ ਜਿੱਤ ਨਾ ਜਾਵੇ।
ਮੈਂ ਤੈਨੂੰ ਇਹੀ ਗੱਲ ਕਹਿਣਾ, ਹੁਣ ਆਪਣਾ ਆ ਗਿਆ ਮੁੱਛ ਦਾ ਸਵਾਲ ਜਮਾ ਹੀ।
ਹਾਂ,
ਹੂੰ
ਰੱਬ ਨਾ ਕਰੇ ਪੈਸੇ ਘੱਟ ਜਾਣੂ ਤਾਂ ਮੈਂ ਹੱਲ ਕਰ ਰੱਖਿਆ ਸੀਗਾ ਵੀ ਜੇ ਇੱਕ ਕਿੱਲਾ ਮੇਰਾ ਤੂੰ ਲੈ ਲੈ ਬਾਣ ਦਾ ਗਹਿਣੇ।
ਉਹ ਯਾਰ ਕਿੱਲੇ ਨੂੰ ਯਾਰ ਸਾਡੇ ਤੇ ਉਹੀ ਲੈ ਲੈ ਯਾਰ, ਪੈਸਿਆਂ ਦੀ ਕੀ ਗੱਲ ਹੈ,
ਹੂੰ ਉਹ
ਉਹੀ ਦੇ ਦੂੰਗਾ ਬਾਈ ਯਾਰ
ਲੈ
ਨਹੀਂ
ਜੱਸੀ, ਲੈ ਤੂੰ ਵੋਟਾਂ ਨੂੰ ਕੀ ਗੱਲ ਕੀ ਕਰਦਾ ਤੂੰ?
ਗਹਿਣੇ ਯਾਰ ਕਮਾਲ ਹੈ ਯਾਰ, ਅਸੀਂ ਤੈਨੂੰ ਖੜਾ ਕੀਤਾ, ਤੂੰ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ?
ਹਾਂ,
ਮੈਂ ਤੈਨੂੰ ਪਤਾ ਹੀ ਆ, ਦੇਖ ਕੇ ਜੇ ਕਰ ਲੋ ਯਾਰ ਜਿਵੇਂ ਮਰਜ਼ੀ
ਯਾਰ
ਪੰਜ ਲੱਖ ਚਾਹੀਦਾ, ਸੱਤ
ਤੈਨੂੰ।
ਮੇਰੀ ਗੱਲ ਸੁਣ, ਵੋਟਾਂ 'ਚ ਪਏ ਨੇ ਹਜੇ ਦਸ ਦਿਨ,
ਲੱਖ ਚਾਹੀਦਾ, ਬੋਲ ਕਿੰਨਾ ਖਰਚ ਕਰ ਸਕਦਾ ਵੋਟਾਂ ਤੇ ਤੂੰ?
ਹੂੰ
ਤੂੰ ਐਂ ਚੱਲ ਪੰਜਾਹ ਹਜ਼ਾਰ ਰੁਪਈਆ ਰੋਜ਼ ਦਾ ਮੰਨ ਕੇ ਚੱਲ, ਰੁਪਈਆ ਤਾਂ ਤੇਰਾ ਲੱਗੂਗਾ ਦਸ ਬਾਰਾਂ ਲੱਖ ਹਨਾ।
ਸਹੀ ਗੱਲ।
ਹਾਂ, ਜੇ ਕਈ ਵਾਰ ਵੋਟ ਖਰੀਦਣੀਆਂ ਵੀ ਪੈ ਸਕਦੀਆਂ ਨੇ।
ਪੰਜ ਕੁ ਲੱਖ ਦਾ ਹੱਲ ਤਾਂ ਹੈਗਾ ਆਪਣੇ ਕੋਲੇ, ਪੰਜ ਕੁ ਦਾ ਹੋਰ ਕਰ ਦੋ ਫਿਰ।
ਕੋਈ ਗੱਲ ਨਹੀਂ, ਹੱਲ ਕਰ ਦਿਆਂਗੇ, ਹੋਰ ਦੱਸ। ਹੂੰ ਉਹ ਕੋਈ ਗੱਲ ਨਹੀਂ, ਜੇ ਚੱਲ ਜੇ ਤੂੰ ਤੂੰ ਲਿਖਿਆਣੀ ਹੈ ਤਾਂ ਤੂੰ ਲਿਖਿਆ ਵੀ ਨਹੀਂ ਭਾਈ,
ਹੂੰ
ਹਾਂ
ਕਿਉਂਕਿ ਐ ਮਨ ਨੂੰ ਆਪਣੇ ਤਸੱਲੀ ਹੋ ਜਾਂਦੀ ਹੈ।
ਲਿਖਿਆ ਲਿਓ, ਕੋਈ ਗੱਲ ਨਹੀਂ।
ਹਾਂ,
ਨਾ ਨਾ ਲਿਖਿਆ ਨਹੀਂ ਬਾਈ, ਲਿਖਿਆ ਨਹੀਂ।
ਚਲੋ ਕੋਈ ਗੱਲ ਨਹੀਂ, ਉਹ ਤਾਂ ਠੀਕ ਰਹਿੰਦਾ। ਹਾਂ
ਉਹ ਤਾਂ ਚੱਲ ਬਾਅਦ ਚ ਕਰ ਲਾਂਗੇ, ਕੋਈ ਗੱਲ ਨੀ। ਤੂੰ ਆਪਦਾ ਡੰਗਾ ਲਾਈ, ਜੇ ਤੈਨੂੰ ਪੰਜਾਹ ਦੀ ਲੋੜ ਆ ਤਾਂ ਹੱਥ ਨੇ ਲੈ ਜੀ ਬਾਈ, ਤੇ ਏਡੀ ਕਿੱਡੀ ਜਵਾਬ ਦਿੰਦਾ ਬਾਈ।
ਘਬਰਾਹਟ ਨਾ ਕਰ, ਕਿਉਂਕਿ ਨਾ ਇਹ ਸ਼ਾਮ ਦੀ ਖਾਧੀ ਪੀਤੀ ਵਾਲਾ ਵੋਟ ਪੱਕਾ ਪਾਉਂਦਾ, ਦੂਜਾ ਕੋਈ ਪਾਵੇ ਚਾਹੇ ਨਾ ਪਾਵੇ, ਜਿਹੜਾ
ਹਾਂ, ਸਹੀ ਗੱਲ ਆ।
ਉਹ ਆਇਆ ਚੇਹਡਾਈਆਂ ਤੋਂ, ਚੇਹਡਾਈਆਂ ਤੋਂ ਡਰ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ ਬਾਈ।
ਤੂੰ ਚਾਹੇ ਕੁਛ ਮਰਜ਼ੀ ਕਰ ਲੈ। ਉਹ ਮੈਂ ਤਾਂ ਤੈਨੂੰ ਸਿਰੀ ਐਂ ਕਹਿੰਦਾ ਸੀ, ਉਹ ਜਾਗਰ ਨਾ ਜਿਹੜੇ ਆਪਣੇ ਥੋੜੇ ਜਿਹੇ ਗਰੀਬ ਜਿਹੇ ਨਹੀਂ ਘਰ, ਉਹਨਾਂ ਨੂੰ ਸੂਟ ਵੰਡੀ ਜਾਂਦਾ।
ਹੂੰ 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 ਅੱਛਾ
ਹਾਂ ਮੈਂ ਤਾਂ ਕੱਲ ਸ਼ਾਮ ਨੂੰ ਉਧਰ ਗਿਆ ਸੀਗਾ, ਸਾਰਿਆਂ ਦੇ ਨਾ ਸੂਟ ਦੇ ਕੇ ਆਇਆ ਦੋ ਦੋ ਘਰੇ।
ਅੱਛਾ ਜੀ।
ਵੀ ਮੈਂ ਕਹਿੰਦਾ ਤੂੰ ਕੋਈ ਦੀ ਵੱਡੀ ਕਿਉਂ ਸੀ ਤੂੰ?
ਸਹੀ ਗੱਲ ਆ ਬਾਈ, ਬੇਇੱਜ਼ਤੀ ਤੋਂ ਗੱਲ ਹੁੰਦਾ ਗਾ, ਕੋਈ ਗੱਲ ਨਹੀਂ, ਤੂੰ ਵੀ ਕੁਛ ਨਾ ਕੁਛ ਜੇ ਕਈ ਵਾਰ ਅਗਲਾ ਪੈਸੇ ਮੰਗਦਾ ਜਾਂ ਤਾਂ ਵੀ ਜਵਾਬ ਨਾ ਦੀ।
ਹਾਂ ਵੀ ਉਹਦਾ ਸੂਟ ਦਿੱਤੇ ਆ।
ਤੂੰ ਯਾਰ ਪੰਜ ਸੱਤ ਘਰ ਨੇ, ਇੱਕ ਇੱਕ ਜਵਾਕਾਂ ਨੂੰ ਸਾਈਕਲ ਹੀ ਲੈ ਕੇ ਦੇ ਦੇ, ਉਹ ਸਕੂਲ ਜਾਇਆ ਕਰਨਗੀਆਂ
ਹਾਂ,
ਸੋਨੂੰ
ਕੁੜੀਆਂ।
ਸਹੀ ਗੱਲ ਆ।
ਹੈ
ਸੋਨੂੰ ਲੱਗਦਾ ਵੀ ਆਪਾਂ ਜਿੱਤ ਤਾਂ ਜਾਵਾਂਗੇ?
ਯਾਰ ਸੀਰੇ, ਤੈਨੂੰ ਅਸੀਂ ਖੜਾ ਕੀਤਾ ਨਾ ਜਾ ਕੇ, ਜੇ
ਜੇ ਕਿਸੇ
ਮੈਂ ਹੀ ਕਹਿਣਾ,
ਸਾਨੂੰ ਵਿਸ਼ਵਾਸ
ਕਿਸੇ ਗਰੀਬ ਘਰ ਦੀ ਕੋਈ ਕੁੜੀ ਦਾ ਵਿਆਹ ਹੈਗਾ, ਉੱਥੇ ਕੰਨਿਆਦਾਨ ਕਰ ਥੋੜਾ ਮੋਟਾ, ਇੰਨੇ ਨਹੀਂ ਬਹੁਤ ਹੁੰਦਾਗਾ।
ਜਿਹਦਾ ਹੀ ਵਿਆਹ ਆਉਂਦਾ, ਤੂੰ ਪੰਜਾਹ ਹਜ਼ਾਰ ਤੋਂ ਘੱਟ ਸ਼ਗਨ ਨਹੀਂ ਦੇਣਾ, ਬਸ ਦੋ ਚੀਜ਼ ਯਾਦ ਰੱਖੀ, ਕਿਉਂਕਿ ਕੁੜੀ ਦੇ ਵਿਆਹ ਦੇ ਦਿੱਤੇ ਚੀਜ਼ ਅਗਲਾ ਭੁੱਲਦਾ ਨਹੀਂ।
ਹਾਂ ਹਾਂ, ਫਿਰ ਵੀ ਪੁੰਨ ਬਹੁਤ ਵੱਡਾ ਹੁੰਦਾਗਾ ਬਾਈ ਕੰਨਿਆਂ ਦਾ।
ਪਤਾ ਗੱਲ ਕੀ ਆ, ਮੰਮੀ ਤਾਂ ਮੰਮੀ ਤਾਂ ਕੀ ਮੇਰੇ ਨਾਲ ਦੇਖ, ਤੈਨੂੰ ਪਤਾ ਹੀ ਆ, ਕੋਈ ਟੈਨਸ਼ਨ ਨਹੀਂ ਹਨਾ।
ਹੂੰ
ਥੋੜਾ ਜਿਹਾ ਬਾਪੂ ਥੋੜਾ ਜਿਹਾ ਉਲਟ ਜਿਹਾ ਚੱਲਦਾ ਗਾ।
ਉਹ ਯਾਰ ਬਾਪੂ ਨੇ ਹੁਣ
ਬਾਈ ਤੇਰਾ ਪੁੰਨ ਕਰਿਆ ਹੋਇਆ ਕਿਤੇ ਨਹੀਂ ਜਾਂਦਾ ਪੰਜ ਸੱਤ ਹਜ਼ਾਰ ਦਾ।
ਇਹਦਾ ਬਾਪੂ ਨੂੰ ਕੀ ਪਤਾ ਹੈ
ਬਸ ਬਾਈ ਬਣ ਕੇ ਮੈਂ ਹੀ ਕਹਿੰਦਾ, ਇੱਕ ਤੋਂ ਪੈਸਿਆਂ ਦਾ ਧਿਆਨ ਰੱਖੀ ਬਸ। ਇੱਕ ਮੈਂ ਹਾਂ ਵੀ ਇੱਕ ਬਸ ਮੈਂ ਇਹੀ ਗੱਲ ਕਹਿਣਾ ਵੀ ਬਾਈ ਬਣ ਕੇ ਸਪੋਰਟ ਰੱਖਿਓ ਮਾੜਾ ਜਿਹਾ ਤੁਸੀਂ ਵੀ।
ਯਾਰ, ਕੱਲ ਨੂੰ ਉਹਦਾ ਤੇਰਾ ਨਾ ਕੱਲ ਨੂੰ ਹੱਲ ਕਰ ਦਿਆਂਗੇ
ਤੈਨੂੰ ਪਤਾ ਹੁਣ ਮੈਂ ਤਾਂ ਬਿਜੀ ਹੋ ਰਿਹਾ ਥੋੜਾ ਜਿਹਾ ਕੰਮਾਂ ਕਾਰਾਂ 'ਚ, ਤੁਸੀਂ ਵੀ ਗੇੜਾ ਫੇੜਾ ਰੱਖਿਆ ਕਰੋ ਮਾੜਾ ਜਿਹਾ।
ਆਪਣਾ।
ਮਹਾ ਐਂ ਡਰ ਜਾ ਲੱਗਦਾ ਵੀ ਕਿਤੇ ਵੋਟਾਂ ਦੇ ਤੋੜੇ ਹੋਏ ਮੁੜ ਕੇ ਰਾਸ ਹੀ ਨਾ ਆਈਏ। ਬਸ ਤੁਸੀਂ ਮਾੜੀ ਜੀ
ਓਏ ਉਹਦੇ ਤਾਂ ਮੂੰਹ ਤੋਂ ਮੱਖੀ ਨਹੀਂ ਉੱਠਦੀ, ਉਹ ਤੂੰ ਦੇਖੀ ਨੀ ਸ਼ਕਲ ਕਿਵੇਂ ਉਹ ਰੱਖੀ ਜਿੱਦਾਂ ਤੈਨੂੰ ਉਠਾਇਆ।
ਹਾਂ, ਜੇ ਤੂੰ ਤਿੰਨ ਕੰਨਿਆਦਾਨ ਵੀ ਕਰਤੇ, ਤਿੰਨ ਕੁੜੀਆਂ ਦੇ ਵਿਚਾਰੇ ਵਿਆਹ 'ਚ ਕਿਸੇ ਦਾ ਕੰਨਿਆਦਾਨ ਕਰਿਆ ਆ ਤੂੰ, ਠੀਕ ਆ, ਉਹ
ਕੰਨਿਆ ਦਾ
ਮੈਂ ਯਾਰ ਸਿਰੇ ਤੇਰੀ
ਕਿਸੇ ਪਾਸੇ ਨਹੀਂ ਜਾਂਦਾ।
ਤਾਂ ਕੋਈ ਚੱਕਰ ਵਾਲੇ
ਤੇਰੀ ਗੱਲ ਵਿਚਾਲੇ ਆ, ਪੰਜ ਵਿਆਹ ਨੇ ਆਪਣੇ ਗਰੀਬ ਜਿਹੇ ਕੁੜੀ ਦੇ ਪੰਜ ਵਿਆਹ ਨੇ, ਤੂੰ ਪੰਜ ਪੰਜ ਦੇ ਲਾ ਲੈ, ਤੂੰ ਵੀਹ ਵੋਟਾਂ ਨਾਲ ਲਾ ਲੈ ਉਹਨਾਂ ਦੀਆਂ, ਤੇਰੀ ਸੌ ਵੋਟ ਤਾਂ ਐ ਪੱਕੀ ਐ।
ਹੂੰ ਹਾਂ ਹਾਂ, ਬਸ। ਹੋਰ ਵੀ ਬਾਈ ਚਾਰ ਬੰਦੇ ਕਹਿੰਦੇ ਨੇ ਵੀ ਬੰਦੇ ਨੇ ਚੰਗਾ ਕੰਮ ਕੀਤਾ, ਇੱਜ਼ਤ ਬਣਦੀ ਐ ਚ।
ਹਾਂ ਇਹ ਤਾਂ ਯਾਰ ਹੁਣ ਤਾਂ ਪਤਾ ਵੋਟਾਂ, ਇਹ ਤਾਂ ਲੋਕ ਤਾਂ ਉਹੀ ਪੁੰਨ ਕਰੀ ਜਾਂਦੇ ਨੇ, ਕੀ ਗੱਲ ਐ।
ਹਾਂ,
ਉਹ ਨਾਲੇ ਯਾਰ ਤੇਰੇ ਕੋਲ ਜਾਊ, ਉਹ ਨਾਲੇ ਕਹਿਣਾ ਨਹੀਂ ਚਾਹੀਦਾ, ਇਹਦੇ ਕੋਲ ਤਾਂ ਚੱਲ ਜ਼ਮੀਨ ਜਾਇਦਾਦ ਹੀ ਬਹੁਤ ਹੈ, ਜਾਗਰ ਕੋਲ ਤਾਂ ਹੈ ਵੀ ਨਹੀਂਗਾ।
ਕਿਹੜਾ ਸਰਪੰਚ ਕਰਦਾ ਨਹੀਂ ਵਿਆਹ ਬਾਈ ਓਏ? ਹਾਂ ਹਾਂ, ਤੈਂ ਤਾਂ ਗੱਲ ਆ,
ਕਿ ਜਦੋਂ ਭੈਣ ਸਾਡੀ ਹੋਈ ਕਿੱਲਾ ਡਿੱਗ ਜੂ, ਕਿੱਡੀ ਗੱਲ ਐ,
ਤੈਂ ਤਾਂ ਗੱਲ ਆ। ਉਹ ਉਹ
ਉਹ ਤਾਂ ਠੀਕ ਹੈ ਗੱਲ।
ਟਿਕ ਜੂ ਕਿੱਲਾ, ਕਿੱਡੀ ਗੱਲ ਐ ਯਾਰ, ਕਮਾਲ ਹੋ ਗਈ।
ਧਰਨ ਨੂੰ ਵੀ ਨਹੀਂ ਉਹਦੇ ਕੋਲੇ, ਉਹਦੇ ਕੋਲੇ ਧਰਨ ਨੂੰ ਵੀ ਨਹੀਂ ਹੈਗੇ। ਹਾਂ
ਹੋਰ ਉਹਦੇ ਕੋਲ ਕੁਛ
ਬਸ ਬਾਈ ਬਣ ਕੇ ਤੁਸੀਂ ਨਹੀਂ ਠਾਇਆ, ਹੁਣ ਤੁਸੀਂ ਸਪੋਰਟ ਕਰਿਓ। ਦੇਖ ਆਪਦਾ ਮਾੜੀ ਮੋਟੀ ਆਪ ਹੀ ਗੌਰ ਰੱਖਿਓ, ਦੇਖ ਹੈ ਮੁੜ ਕੇ ਕਿਤੇ ਪਿੰਡ 'ਚ ਮੂੰਹ ਦਿਖਾਉਣ ਜੋਗਰੇ ਨਾ ਰਹੀਏ।
ਸਿਰੇ ਇਹਦਾ ਸਾਡਾ ਤਾਂ ਤੂੰ ਵਰਕ ਹੀ ਪਾੜ ਦੇ, ਤੂੰ ਘਰੇ ਜਾ, ਹਾਂ ਤੂੰ ਸ਼ਾਮ ਦੀ ਤਿਆਰੀ ਕਰ।
ਠੀਕ ਹੈ, ਚੱਲ ਤੜਕੇ ਉਹ ਲਿਖ ਲਿਖਿਆ ਜੀ ਫਿਰ ਕਰ ਲਿਓ, ਕੋਈ ਗੱਲ ਨਹੀਂ ਹੈ।
ਪਤਾ ਕੀ ਨਾ ਅੱਜ ਇਕੱਠ ਵੱਧ ਹੋਊਗਾ ਹੁਣ,
ਓਕੇ ਦੀ ਰਿਪੋਰਟ ਆ ਤਾਂ।
ਹਾਂ,
ਹੂੰ ਹੂੰ ਹੂੰ
ਕਿ ਉਧਰ ਅਸੀਂ ਗੇੜਾ ਮਾਰ ਕੇ ਆਏ, ਸਾਰਿਆਂ ਨੂੰ ਕਿਹਾ ਸੀ ਭਾਈ ਤੁਸੀਂ ਆ ਜਿਓ ਹਨਾ।
ਆਉਣਗੇ ਬੰਦੇ ਆਪਣੇ ਉਹ ਪੱਕੇ ਸਾਰੇ ਯਾਰ
ਬਸ ਠੀਕ ਹੈ, ਠੀਕ ਹੈ।
ਤੇ ਉਹ ਦੇਖ ਲਈ, ਮੇਰੀ ਗੱਲ ਸੁਣ, ਉਹ ਪੰਜ ਦਸ ਕਿਲੋ ਮੀਟ ਮੂਟ ਲਿਆਈ।
ਮਿੱਤਰ ਹੀ ਨੇ।
ਹਾਂ ਮੰਗਾ ਲੈਂਦੇ ਆ।
ਹੋਰ ਸ਼ੁਰੂ ਕਰਦੇ ਹੁਣ, ਕੋਈ ਕਿਹੜੇ ਪੰਦਰਾਂ ਦਿਨ ਬਚੇ ਨੇ। ਅਗਲਾ ਨਾ ਪਤਾ ਕੀ ਸੁੱਕੀ ਕੋਈ ਪੀਂਦਾ ਨਹੀਂ ਹੁਣ, ਹੁਣ
ਸਹੀ ਗੱਲ ਆ ਬਾਈ।
ਨਾ ਨਾ ਉਹ ਤਾਂ ਕੋਈ ਗੱਲ ਨਹੀਂ।
ਅਗਲਾ ਨਾਲ ਸਨੈਕਸ ਭਾਲਦਾ।
ਹਾਂ,
ਵੰਡਿਆ ਆਇਓ ਤੁਸੀਂ ਵੀ ਯਾਰ ਬੋਤਲਾਂ ਬਾਤਲਾਂ ਪਿੰਡ 'ਚ ਜਿਹੜੇ ਕੋਈ ਘਰ, ਤੁਹਾਨੂੰ
ਆ
ਪਿੰਡਾਂ ਨੇ ਆਪਣੇ ਬੰਦੇ
ਪਤਾ ਹੀ ਆ।
ਕਰ
ਉਰੀ ਆਉਣਗੇ,
ਹੂੰ
ਇੱਥੇ ਹੀ ਆਉਣਗੇ ਸਾਰੇ, ਇੱਥੇ ਇਹਨਾਂ ਨੂੰ ਇੱਕ ਬੋਤਲ ਨਾਲ ਦੇ ਦਿਆ ਕਰਾਂਗੇ ਯਾਰ,
ਇੱਥੇ ਆਉਣਗੇ ਆਪਣੇ ਬੰਦੇ। ਹਾਂ,
ਠੀਕ ਹੈ,
ਉਹਦੀ ਘਰੇ ਜਾ ਕੇ ਲਾ ਲਿਆ ਕਰਨਗੇ
ਸਹੀ ਤਾਂ ਗੱਲ ਆ,
ਬਸ ਠੀਕ ਠੀਕ ਆ, ਚੱਲ ਰੱਖੀ ਧਿਆਨ ਫਿਰ ਗੱਲ 'ਚ।
ਹਨਾ, ਇੱਥੇ ਬੈਠੇ ਨੇ। ਹਾਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੂੰ ਤਿਆਰੀ ਰੱਖ ਕੇ ਰਾਂ।
ਟੈਨਸ਼ਨ ਨਾ ਲੈ। ਮੈਂ ਕਹਿਣਾ ਬਾਈ ਇਹ ਤਾਂ ਆ ਗਿਆ ਦਸ ਪੰਦਰਾਂ ਲੱਖ ਥੱਲੇ ਮੈਨੂੰ ਲੱਗਦਾ।
ਹੂੰ ਪੰਦਰਾਂ ਇਹ ਸਾਰੀ ਉਮਰ ਹੀ ਨਹੀਂ ਉੱਠ ਸਕਦਾ ਇਹ।
ਹਾਂ, ਸਹੀ ਤਾਂ ਗੱਲ ਆ। ਹਾਰੂ ਪੱਕਾ ਇਹ, ਹਾਰ ਵੀ ਪੱਕਾ ਮੈਨੂੰ ਕਹਿੰਦੀ ਆ।
ਹਾਂ ਉੱਠੀ ਨੇ ਹੈ, ਹਾਰਨਾ ਤਾਂ ਹੁਣ ਹੈਗੀ ਯਾਰ, ਤੈਨੂੰ ਪਤਾ ਹੈ।
ਬੋਲੀ ਨਹੀਂ ਮਿੱਠੀ ਬਾਈ ਇਹਨਾਂ ਦੀ।
ਹੋਰ
ਚੱਲ ਇਹ ਤਾਂ ਫਿਰ ਵੀ ਠੀਕ ਹੈ, ਇਹਨਾਂ ਦਾ ਬੁੜੇ ਦਾ ਤਾਂ ਬਾਲਾ ਪੁੱਠਾ।
ਥੋੜਾ ਬਾਹਲਾ ਪੁੱਠਾ ਬੋਲਦਾ ਲੈ। ਇੱਕ ਦਿਨ ਮੈਂ ਜਿੰਦਰਾ ਮੰਗਣ ਵਗ ਗਿਆ, ਮੈਨੂੰ ਕਹਿੰਦਾ ਕਮਾਲ ਹੈ ਯਾਰ, ਜਿੰਦਰਾ ਸਾਹਮਣੇ ਪਿਆ, ਕਹਿੰਦਾ ਤਾਂ ਸਾਡਾ ਤਾਂ ਹੈ ਹੀ ਨਹੀਂ ਬਾਈ, ਕਹਿੰਦਾ ਤੁਸੀਂ ਤਾਂ ਰੋਜ਼ ਹੀ ਆ ਜਾਂਦੇ ਹੋ, ਤਾਂ ਜਿੰਦਰੇ ਦੀ ਕਿੱਡੀ ਗੱਲ ਸੀ।
ਹੂੰ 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 ਤਾਂ ਤਾਂ ਗੱਲ ਆ ਬਾਈ।
ਹੂੰ ਚੱਲ ਆਪਾਂ ਵੀ ਚੱਲੀਏ ਫਿਰ, ਟਾਈਮ ਹੋ ਗਿਆ ਖਾਣ ਪੀਣ ਦਾ, ਲਾਈਏ ਪੈਗ।
ਬਈ ਚੱਲ ਚੱਲੀਏ। ਬੋਲੀ ਜਮੀ ਮਿੱਠੀ ਨਹੀਂ ਹੈ। ਕਹਿੰਦਾ ਹੁਣ ਤਾਂ ਲੈ ਕੇ ਮੈਂ ਪੰਜ ਚਾਰ ਦਿਨਾਂ ਦਾ ਕਹਿੰਦਾ ਮੈਂ ਮਿੱਠਾ ਬੋਲਣ ਲੱਗ ਗਿਆ। ਦੇਖ ਲੈ ਗੱਡੀ ਬਹਾਦਰੀ ਵਾਲੀ ਗੱਲ ਦੱਸਦਾ।
ਹੂੰ, ਜਾਂ ਉਹਦੇ ਮੂੰਹ ਨਾਲ ਹੀ ਕਹੀ ਜਾਂਦਾ ਇਹ।
ਹਾਂ, ਕਹਿੰਦਾ ਪਹਿਲਾਂ ਤਾਂ ਮੈਂ ਕੌੜਾ ਬੋਲ ਜਾਂਦਾ ਸੀ।
ਹਾਂ ਚੱਲ ਨਾਲੇ ਤੂੰ ਮੇਰੀ ਗੱਲ ਸੁਣ, ਦੇਖ ਕੇ ਪੀਆ ਕਰ, ਰਾਤ ਮੈਂ ਤੈਨੂੰ ਚੱਕ ਕੇ ਲਿਆਇਆ।
ਨਾ ਬਈ ਅੱਜ ਘੱਟ ਪੀਵਾਂਗੇ।
ਉਹ ਡੱਕ ਲੈਣਾ ਯਾਰ, ਉੱਥੇ ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ ਹੈਗਾ।
ਨਾ ਨਾ ਘੱਟ ਪੀਵਾਂਗੇ ਬਈ ਇਹ ਤਾਂ।
ਹੋਰ ਇੱਕ ਤਾਂ ਦਾਰੂ ਪੀ ਕੇ ਪਤਾ ਨਹੀਂ ਤੂੰ ਹੋਰ ਹੀ ਕੁਝ ਬੋਲੀ ਜਾਂਦਾ ਸੀ, ਕਹਿੰਦਾ ਵੋਟ ਤੈਨੂੰ ਕਿਹੜੀ ਪਾਉਣੀ ਆ ਯਾਰ, ਉਹ ਤਾਂ ਸੁਣਿਆ ਨਹੀਂ ਉਹਨੂੰ, ਉਹਦਾ ਨਵਾਂ ਹੀ ਸਿਆਪਾ ਖੜਾ ਕਰਤਾ ਸੀ।
ਅੱਛਾ ਜੀ। ਮੈਂ ਫਿਰ ਤੂੰ ਮੇਰਾ ਗੌਰ ਰੱਖੀ, ਮੈਨੂੰ ਰੋਕ ਦਿਆ ਕਰ ਤੂੰ।
ਹੋਰ ਤੂੰ ਵਾਲੀ ਨਹੀਂ ਪੀਣੀ, ਉਹ ਮੈਂ ਕਿਹਾ ਕਿਤੇ ਸੁਣ ਵੀ ਨਾ ਲਵੇ, ਤੂੰ ਉਧਰ ਸਾਈਡ ਜੀ ਤੋਂ ਕਰੀ ਜਾਵੇਂ ਜਿੱਦਾਂ ਜੁੱਦਾਂ ਨਹੀਂ, ਤੂੰ ਐਂ ਕਹੀ ਜਾਵੇ।
ਉਹ ਕੰਮ ਖਰਾਬ ਹੋ ਜਾਂਦਾ ਫਿਰ। ਮੇਰੇ ਚ ਪਤਾ ਨਹੀਂ ਲੱਗਿਆ।
ਹੂੰ, ਉਹ ਦੇਖ ਕੇ ਪੀਆ ਕਰ। ਚਲਾ ਚੱਲੀਏ।
ਬਸ ਕੋਈ ਗੱਲ ਨਹੀਂ ਬਾਈ।
ਹੂੰ ਚੱਲੀਏ ਆਪਾਂ, ਟਾਈਮ ਹੋ ਗਿਆ, ਆਪਾਂ ਨੇ ਕਿਹੜਾ ਹੋਰ ਮੱਕੀ ਕੁੱਟਣੀ ਆ, ਖਾਣਾ ਪੀਣਾ ਹੀ ਆ।
ਚੱਲ ਹਾਂ ਸਹੀ ਗੱਲ।
ਸਾਰਾ ਦਿਨ ਸੁੰਬਰਨ ਦਾ ਰਹਿੰਦਾ ਗਨ ਕੁੱਤੇ ਦਾ, ਸਾਰਾ ਦਿਨ ਗੰਦ ਪਿਆ ਰਹਿੰਦਾ।
ਕਿਉਂ ਮੰਮੀ ਇਹ ਕੀ ਬਣਾਉਣ ਲੱਗੇ?
ਹਾਂ, ਸੁੰਬਰਦੀ ਸੀ ਪੁੱਤ, ਮੈਂ ਕਿਹਾ ਮੈਂ ਸੁੰਬਰਦਾ ਚੱਲ।
ਅੱਛਾ ਅੱਛਾ,
ਕਿਵੇਂ ਆਉਣਾ ਹੈਗਾ?
ਬਸ ਵੈਸੇ ਹੀ ਜਾ ਕੇ ਆਇਆ ਸੀ ਉਧਰ ਜੱਸੀ ਹੋਰਾਂ ਕੋਲੇ, ਮਾਂ ਵੀ ਆ ਜਿਓ ਹੱਥ ਨੇ, ਚੱਲ ਖਾਣ ਪੀਣ ਕਰ ਲਾਂਗੇ ਕੋਈ।
ਅੱਛਾ, ਕੀ ਬਣਿਆ? ਅੱਛਾ, ਮੈਂ ਚੱਲ ਵਧੀਆ, ਕੋਈ ਨਾ।
ਹੂੰ, ਦੇਖਦੇ ਆ ਕੀ ਬਣਦਾ। ਉਹ ਲੱਗਦਾ ਤਾਂ ਸੁਭਾਵਨਾ ਜੀ ਤਾਂ ਲੱਗਦੀ ਆ ਜਿੱਤਣ ਦੀ, ਬਾਕੀ ਸਿਰੇ ਲੋਕਾਂ ਦਾ ਆਪਾਂ ਨੂੰ ਹੁਣ ਕੀ ਭਰੋਸਾ ਹਨਾ। ਦੇਖ ਹਾਂ,
ਉਹ ਤਾਂ ਪੁੱਤ ਉਹੀ ਗੱਲ, ਟਕੇ ਢਿੱਡ ਦਾ ਕਹਿੰਦੇ ਹੁੰਦੇ ਨੇ, ਕੋਈ ਪਤਾ ਨਹੀਂ ਹੁੰਦਾ ਹਨਾ।
ਹੂੰ,
ਤੇ ਊਂ ਆਏ ਵੀ ਤੂੰ ਹੌਸਲਾ ਰੱਖ ਪੁੱਤ, ਹੌਸਲਾ ਨਾ ਹਾਰੀ, ਆਏ ਤਾਂ ਪ੍ਰਮਾਤਮਾ ਹੈਗੇ ਆਪਣੇ ਨਾਲ।
ਨਾ ਨਾ ਐ ਤਾਂ ਹੌਸਲਾ ਹੀ ਆ। ਕਈ ਤੇ ਡਿਮਾਂਡਾਂ ਹੀ ਵਾਲੀਆਂ ਭੈੜੀਆਂ ਰੱਖਦੇ ਆ, ਕਿਤੇ ਕਹਿੰਦੇ ਨੇ ਗੁਲਾਬ ਜਾਮਣਾ ਲਿਆਉਣੀਆਂ, ਕੋਈ ਕਹਿੰਦਾ ਇੰਗਲਿਸ਼ ਪੀਣੀ ਆ।
ਪੁੱਤ ਇਹ ਤਾਂ ਕੰਮ ਚੱਲਦੀ ਰਹਿੰਦਾ ਹੈਗਾ, ਦਸ ਦਸ ਲੱਖ ਰੁਪਈਆ ਖਰਚ ਕਰ ਦਿੰਦੇ ਨੇ ਲੋਕ ਤਾਂ ਸਰਪੰਚੀ 'ਚ।
ਕਿਤੇ ਊਂ ਨਾ ਕਿਤੇ ਊਂ ਨਾ ਹੱਥ ਕਰ ਜਾਣਾ ਆਪਾਂ ਹੈ। ਐਂ ਤਾਂ ਫਿਰ ਹੁਣ ਜਦੋਂ ਪੰਗਾ ਲੈ ਲਿਆ ਹੁਣ ਤਾਂ ਕਰਨਾ ਹੀ ਪਊ ਸਾਰਾ ਕੁਝ ਆਪਾਂ ਨੂੰ।
ਹਾਂ, ਜਦੋਂ ਹੁਣ ਪੰਗਾ ਲੈ ਲਿਆ ਹੁਣ ਤਾਂ ਕਰਨੀ ਪਊ, ਆਪਾਂ ਕ- ਕਿਸੇ ਤੋਂ ਘੱਟ ਹੈਗੇ?
ਹੂੰ, ਆ ਹੁਣ ਸੁੱਖ ਹੋਰੀ ਦੇਖੋ ਉਹਦੇ ਮੇਰੇ ਕੋਲੇ ਆਏ ਸੀ, ਦੇਖ ਕਹਿੰਦੇ ਬਾਈ ਚੱਲ ਤੂੰ ਵੋਟਾਂ 'ਚ ਉੱਠ।
ਹਾਂ ਹਾਂ ਹਾਂ,
ਇੱਕ ਦਿਨ ਪਹਿਲਾਂ ਤਾਂ ਉਧਰ ਵੀ ਤੁਰੇ ਫਿਰਦੇ ਸੀ, ਹੁਣ ਬਾਕੀ ਕੀ ਪਤਾ ਹਨਾ।
ਉਹ ਤਾਂ ਫਿਰ ਪੁੱਤ ਮੇਰੀ ਗੱਲ ਸੁਣ, ਤੂੰ ਵੀ ਐ ਨਾ ਟੈਨਸ਼ਨ ਲਿਆ ਕਰ।
ਹਾਂ
ਹੁਣ ਪਿੰਡ 'ਚ ਤਾਂ ਸਾਰੇ ਪਾਸੇ ਜਾਣਾ ਪੈਂਦਾ ਹੈ ਨਾ, ਤੇ ਹੁਣ ਆਏਗਾ ਆਪਣੇ ਉਹ ਵੀ ਪਿੰਡ 'ਚੋਂ, ਜੇ ਹੁਣ ਉਧਰ ਨਹੀਂ ਆਵਾਂਗੇ ਤਾਂ ਲੋਕਾਂ ਨੂੰ ਆਪ ਹੀ ਪਤਾ ਲੱਗ ਜਾਂਦਾ ਹੈਗਾ।
ਇਹ ਤਾਂ ਹੈ। ਚੱਲ ਫਿਰ ਐਂ ਤਾਂ ਜਿਹੜਾ ਕੁਛ ਫਿਰ ਬਣਨਾ, ਜਿੱਤ ਹਾਰ ਤਾਂ ਬਣੀ ਆਈ ਆ।
ਉਹ ਤਾਂ ਪਰਮਾਤਮਾ ਆਪ ਹੀ ਉਹ ਇੱਕ ਤਾਂ ਪ- ਉਹ ਆਪਾਂ ਜ-
ਐਂ ਤਾਂ ਹੌਸਲਾ ਤਾਂ ਫੁੱਲ ਆ ਜਿੱਤਣ ਦਾ। ਦੇਖ ਕਹਿੰਦੇ ਤਾਂ ਸਾਰੇ ਆਏ ਨੇ ਬਾਈ ਵਧੀਆ ਕਰਿਆ ਸੀਰੇ, ਵਧੀਆ ਕਰਿਆ।
ਉਹ ਤਾਂ ਪੁੱਤ ਦੋ ਕਹਿੰਦੇ ਨੇ, ਦੋ ਮਤਲਬ ਲੜਦੇ ਢਾਈ, ਇੱਕ ਤਾਂ ਢਾਈ ਦੀ ਹੁੰਦਾ। ਉਹ ਤਾਂ ਜੇ ਉਹ ਨੇ ਜਿੱਤੂ ਆਪਾਂ ਜਿੱਤ ਜਾਂਗੇ, ਜੇ ਆਪਾਂ ਨਹੀਂ ਜਿੱਤਾਂਗੇ ਉਹ ਜਿੱਤੂਗਾ, ਇੱਕ ਤਾਂ ਜਿੱਤਦੀ ਹੁੰਦਾ ਪੁੱਤ।
ਚੱਲ ਕੋਈ ਨਾ ਮੰਮੀ, ਬਸ ਮਾੜੀ ਜਿਹੀ ਮਿੱਠਤੀ ਵਰਤਿਓ ਹਰ ਇੱਕ ਨਾਲ ਹੈ, ਦੇਖੀ ਜਾਊ।
ਨਾ ਕੋਈ ਨਾ ਪੁੱਤ, ਐ ਮੇਰਾ ਟੈਨਸ਼ਨ ਨਾ ਲਿਆ ਕਰ ਤੂੰ।
ਹਾਂ ਨਾ ਨਾ ਠੀਕ ਹੈ, ਬਾਪੂ ਨੂੰ ਮਾੜਾ ਜਿਹਾ ਬਸ ਸਮਝਾ ਕੇ ਜੇ ਰੱਖਿਓ।
ਨਾ ਨਾ ਠੀਕ ਹੈ, ਬਾਪੂ ਵੀ ਐ ਨੀ ਵਿਚਾਰਾ ਉਹ ਕਰਦਾ ਹੈਗਾ।
ਠੀਕ ਹੈ ਠੀਕ ਹੈ।
ਮੁੰਡੇ ਦਾ ਦਿਲ ਵਿਚਾਰੇ ਦਾ ਹੱਲਿਆ ਪਿਆ ਹੈਗਾ, ਤੇ ਪ੍ਰਮਾਤਮਾ ਸਾਥ ਦੇਊਗਾ। ਐ ਤਾਂ ਅਸੀਂ ਕਿਹੜਾ ਕਿਸੇ ਦੇ ਉਹ ਕੀਤਾ ਹੈਗਾ।
ਉਹ ਭਾਈ ਕੋਈ ਕੋਈ ਸੁਣੀ ਖਬਰ ਸਾਰ ਉਧਰੋਂ ਭਾਈ?
ਹਾਂ ਬਾਪੂ ਜੀ, ਹਜੇ ਤਾਂ ਬਾਪੂ ਜੀ ਕੋਈ ਪਤਾ ਨਹੀਂ ਲੱਗਿਆ, ਹਜੇ ਟਾਈਮ ਨਾਲ ਹੀ ਪਤਾ ਲੱਗੂਗਾ, ਹਜੇ ਤਾਂ ਟਾਈਮ ਰਹਿੰਦਾ ਹੈਗਾ।
ਕਦੋਂ ਤੁਸੀਂ ਵੋਟਾਂ ਪਾਉਣ ਗਈਆਂ ਹੋ, ਤੁਹਾਡੇ ਨਾਲ ਆਪਣੀ ਬੀਹੀ ਦੀਆਂ ਗਈਆਂ ਹੋਣਗੀਆਂ ਵੋਟਾਂ।
ਗਈਆਂ ਤਾਂ ਸਾਰੀਆਂ ਨੇ ਵੋਟਾਂ ਪਾਉਣ।
ਹਾਂ, ਕੋਈ ਉਦੋਂ ਦੇਖਿਆ ਵੀ ਕਿਵੇਂ ਮੁਹਾਵਰਾ ਸੀ ਵੋਟਾਂ ਦਾ?
ਬਾਪੂ ਜੀ ਉਦੋਂ ਨਹੀਂ ਪਤਾ ਲੱਗਦਾ ਹੁੰਦਾ, ਇਹ ਤਾਂ ਹੁਣ ਸ਼ਾਮ ਨੂੰ ਪਤਾ ਲੱਗੂ ਜਦੋਂ ਪੀਪੀ ਖੁੱਲੂਗੀ।
ਉਹ ਭਾਈ ਮੈਂ ਤਾਂ ਕਦੋਂ ਵੋਟ ਪਾਉਣ ਗਿਆ, ਮੈਨੂੰ ਤਾਂ ਭਾਈ ਮ- ਲੋਕਾਂ ਨੇ ਹੋਰ ਤੋਂ ਨਹੀਂ ਦੇਖਿਆ ਭਾਈ ਮੈਂ ਤਾਂ।
ਆ ਆ ਗਿਆ ਮੁੰਡਾ ਤਾਂ ਆਪਣਾ।
ਮੰਮੀ ਉਹੀ ਕੰਮ ਹੋ ਗਿਆ ਜਿਹੜੇ ਤੋਂ ਡਰਦੇ ਸੀਗੇ।
ਬੇ ਕਿਵੇਂ ਬੁੱਲ ਜੇ ਲਮਕਾਈ ਆਉਣਾਗਾ ਤੂੰ?
ਯਾਰ ਲੋਕ ਸਾਲੇ ਸਾਰੇ ਖਾਣ ਵਾਲੀ ਹੁੰਦੇ ਨੇ, ਕਾਹਨੂੰ ਪਾਉਂਦੇ ਨੇ ਵੋਟ ਵਾਟ ਆਪਾਂ ਨੂੰ।
ਉਹ ਭਾਈ ਤੈਨੂੰ ਮੈਂ ਆਖਿਆ ਸੀ ਵੀ ਤੂੰ ਰਹਿਣ ਦੇ ਰਹਿਣ ਦੇ ਦੋ ਕਿੱਲੇ, ਮੈਂ ਤਾਂ ਮਸਾਂ ਢਿੱਡ ਬੰਨ ਕੇ ਬਣਾਏ ਤੇ ਢਿੱਡ ਬੰਨ ਕੇ
ਦੇਖ ਲੈ, ਚੱਲ ਕੋਈ ਨਾ ਪੁੱਤ, ਇਹ ਤਾਂ ਹੁੰਦੀ ਹੁੰਦਾ ਹੈਗਾ।
ਬਾਪੂ ਸੱਚ ਹੀ ਕਹਿੰਦਾ ਸੀਗਾ।
ਓਏ ਉਹੀ ਤੂੰ ਦੋ ਕਿੱਲੇ ਮੇਰੇ ਉਹ ਕਰਾਤੇ ਹੈਂ।
ਚੱਲ ਕੋਈ ਗੱਲ ਨਹੀਂ ਪੁੱਤ, ਇੰਨਾ ਹੌਸਲਾ ਨਹੀਂ ਛੱਡਦੇ ਹੁੰਦੇ।
ਆਹ ਦੇਖ ਲੈ ਮੇਰੇ ਤਾਂ ਝੁੱਗਾ ਵੀ ਨਹੀਂ ਚੱਜਦਾ, ਮੈਂ ਤਾਂ ਹੰਡਾਉਂਦਾ ਹੁੰਦਾ ਸੀ ਵੀ ਚੱਲ ਇਹਨਾਂ ਦਾ ਚਾਰ ਚਾਰ ਕਿੱਲੇ ਜ਼ਮੀਨ ਦੇ
ਜਿਹੜੇ ਦੋ ਕਿੱਲੇ ਹੈਗੇ ਸੋ ਵੀ ਕਮਾ ਲਏ ਆਪਾਂ ਤਾਂ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਦਿਲ ਨਾ ਡੇਗ।
ਬਣ ਜਾਣ। ਹੈਂ
ਜੇ ਤੂੰ ਡ- ਦਿਲ ਡੇਗ ਲਿਆ ਤੇ ਕੁਛ ਨਹੀਂ ਬਣਨਾ ਹੈਗਾ, ਜ਼ਮੀਨ ਤਾਂ ਕੋਈ ਗੱਲ ਨਹੀਂ ਛੁੱਟ ਜੂਗੀ।
ਤੇ ਤੂੰ ਮੈਂ ਤੈਨੂੰ ਇੰਨਾ ਜ਼ੋਰ ਲਾਇਆ ਵੀ ਰਹਿਣ ਦੇ ਰਹਿਣ ਦੇ, ਤੂੰ ਵੀ ਭਾਈ ਇਸੇ ਦੇ ਮਗਰ ਲੱਗ ਗਈ।
ਕੀ ਛੁੱਟ ਜੂਗੀ, ਮੈਂ ਤਾਂ ਉਹੀ ਮਗਰ ਲੱਗ ਗਿਆ ਉਹਨਾਂ ਦੇ ਬਸ।
ਕੋਈ ਨਾ ਪੁੱਤ, ਐ ਨਾ ਕਰ, ਤੂੰ ਦਿਲ ਛੋਟਾ ਨਾ ਕਰ। ਦੋ ਮੱਲ ਜਦੋਂ ਲੜਦੇ ਹੁੰਦੇ ਨੇ ਮੈਦਾਨ 'ਚ, ਇੱਕ ਤਾਂ ਢਹਿੰਦੀ ਹੁੰਦਾ ਹੈ। ਜੇ ਤੂੰ ਜਿੱਤੀਆਂ ਦਾ ਪੁੱਤ ਉਹ ਢਹਿੰਦਾ ਫਿਰ ਉਹ ਤਾਂ ਤੇ- ਮੇਰੀ ਗੱਲ ਚੁੱਪ ਕਰੋ ਬਾਪੂ ਜੀ, ਇਹ ਤਾਂ ਪਹਿਲੀ ਇਹਦਾ ਦਿਲ ਡਿੱਗਿਆ ਪਿਆ, ਤੁਸੀਂ ਇੱਕ ਹੋਰ ਅੱਗ ਤੇ ਫੂਸ ਪਾਈ ਜਾਂਦੇ ਹੋਗੇ।
ਉਹ ਕਿਹੜਾ ਕਿਹੜਾ ਲੰਮਾ ਜਿਹਾ ਮੁੰਡਾ ਆਉਂਦਾ ਹੁੰਦਾ, ਇੱਕ ਲੰਮਾ ਜਿਹਾ ਮੁੰਡਾ ਆਉਂਦਾ ਹੁੰਦਾ ਸੀ ਆਪਣੇ, ਉਹ ਖਾਊ ਪੀਰ ਸੀ, ਉਹ ਲਿਆਉਣਾ ਪੰਜ ਪੰਜ ਜਣਿਆਂ ਨੂੰ।
ਮੇਰੀ ਗੱਲ ਸੁਣ ਪੁੱਤ, ਤੇ ਜਦੋਂ ਮੇਰੀ ਗੱਲ ਸੁਣ, ਉਹ ਤਾਂ ਕਦੇ ਤਾਂ ਮੈਂਬਰੀ 'ਚ ਖੜਾ ਹੋ ਗਿਆ, ਕਦੇ ਕਾਸੇ 'ਚ, ਉਹ ਤਾਂ ਲੀਡਰ ਪੁਣੇ 'ਚ ਪਹਿਲੇ ਦਿਨੋਂ ਫਿਰਦਾ ਸੀ, ਉਹ ਤਾਂ ਫਿਰਦਾ ਸੀ ਪੁੱਤ।
ਹੁਣ ਆਪਾਂ ਇੰਨਾ ਕਰਜ਼ਾ ਕਿਵੇਂ ਲਾਹਾਂਗੇ?
ਤੂੰ ਫਿਰ ਪਹਿਲੀ ਜਿਹੜਾ
ਘਰ ਜਾ ਲਾਹਾਂਗੇ
ਮੈਂ ਤਾਂ
ਸਿੱਧਾ ਸਰਪੰਚ ਖੜਾ ਹੋ ਗਿਆ,
ਨਾਲੇ ਕੁਝ ਕਰਾਂਗੇ।
ਮਗਰ ਲੱਗ ਗਿਆ ਉਹਨਾਂ ਦੇ।
ਤੂੰ ਸਿੱਧਾ ਸਰਪੰਚ ਖੜਾ ਹੋਇਆ, ਉਹ ਤਾਂ ਬਾਹਲੇ ਸਾਲਾਂ ਦਾ ਮ, ਹਿੱਸਾ ਲੈਂਦਾ ਫਿਰਦਾ ਸੀ।
ਹੈਂ
ਕੋਈ ਗੱਲ ਨਹੀਂ, ਕੋਈ ਗੱਲ
ਮੈਂ ਤਾਂ ਨੀ ਹੁਣ ਬਚਦਾ ਮੰਮੀ।
ਮੇਰੀ ਤਾਂ ਤਾਂ ਚਾਰ ਸਾਲ ਹੋਰ ਉਮਰ ਘਟਾ ਦੀ ਹੈ।
ਨਹੀਂ, ਆਏ ਨਹੀਂ ਕਰਦੇ ਹੁੰਦੇ ਪੁੱਤ।
ਚੱਲ ਪਤਾ ਤਾਂ ਲੈ ਆਈਏ।
ਕਿੱਥੇ ਆ ਸੀਰਾ?
ਹੂੰ
ਬਾਪੂ ਤਾਂ ਉਹ ਬੈਠਾ।
ਉਹ ਭਾਈ ਬਾਹਲਾ ਹੀ ਮਾੜਾ ਕੰਮ ਹੋਇਆ ਤਾਂ, ਜ਼ੋਰ ਬਥੇਰਾ ਲਾਇਆ।
ਹੋਰ ਬਾਪੂ
ਬਾਪੂ ਕਿੱਥੇ ਆ ਸੀਰਾ?
ਲੋਕ ਖਾ ਪੀ
ਸੀਰਾ ਦਾ ਇੱਥੇ ਅੰਦਰ ਹੋਊਗਾ ਭਾਈ, ਖਾਣ ਪੀਣ ਵਾਲੇ ਬੰਦਿਆਂ ਦੇ ਨਾਲ ਬਹਿ ਕੇ ਨਾ
ਉਹ ਬਾਪੂ
ਬਾਪੂ ਖਾ ਪੀ ਕੇ ਲੋਕ ਧੋਖਾ ਕਰਕੇ ਧੋਖਾ
ਧੋਖਾ ਸਾਡੇ ਨਾਲ ਕਰਵਾਤਾ ਭਾਈ।
ਬਾਪੂ ਨਾਲ ਵਾਲੇ ਬੰਦਿਆਂ ਨੇ ਵੋਟ ਨਹੀਂ ਪਾਈ ਜਿਹੜੇ ਨਾਲ ਫਿਰਦੇ ਸੀਗੇ।
ਕਰਕੇ ਹਾਂ
ਹਾਂ, ਧੋਖਾ ਬਹੁਤ ਕਰ ਗਈ
ਕਿੱਥੇ ਹੈਗਾ?
ਖਾ ਪੀ ਕੇ ਧੋਖਾ ਕਰਕੇ
ਸਾਡੇ ਨਾਲ।
ਧੋਖਾ ਕਰ
ਬਾਪੂ।
ਹਾਂ
ਕੀ ਨਾ ਭਾਈ, ਮੇਰੇ ਤਾਂ ਪੁੱਤ ਨੇ ਬਾਹਰ ਡਾਲਿਆ, ਬਾਹਰ ਨਹੀਂ ਖੋਲਦਾ ਹੈਗਾ।
ਓਹੋ
ਹਾਂ, ਉਹ ਬੇਸ਼ਰਮੀ ਵੀ ਹੋ ਜਾਂਦੀ ਆ
ਇਹੋ ਜਿਹਾ ਕੋਈ ਨਾ ਤੁਸੀਂ ਖੜਾ ਕੀਤਾ ਮੁੜ ਕੇ
ਉਹ ਸਿਰੇ,
ਭਾਈ,
ਉਹ ਹਾਰ ਹੋਇਆ ਭਾਈ, ਜਿੱਤ ਹਾਰ ਤਾਂ
ਉਹ
ਉਹ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਯਾਰ।
ਬਣੂਗੀ। ਹੁਣ ਹਾਰ ਗਏ ਤਾਂ ਅਗਲੇ ਪਲਾਨ ਸਹੀ, ਆਪਾਂ ਜਿੱਤਾਂਗੇ
ਜਾਂਦੀ ਆ
ਉਹ ਸਿਰੇ,
ਤਾਂ।
ਵੋਟ ਹੀ ਨਹੀਂ ਪਾਈ ਕਿਸੇ ਨੇ, ਉਹੀ ਫਿਰਦੇ ਰਹੇ ਵਿੱਚ ਆ ਕੇ।
ਉਹ ਆ ਬਾਹਰ ਕੋ ਬੰਦ ਕਰ ਰੱਖਿਆ ਦਰਵਾਜ਼ਾ।
ਚਾਚੀਏ ਲੋਕ ਧੋਖਾ ਕਰਕੇ ਖਾ ਪੀ ਕੇ। ਹੋਰ ਆ ਜਾ ਆ ਜਾ,
ਆ ਜਾ ਆ ਜਾ, ਕੋਈ ਨਹੀਂ।
ਕੀ ਕਰੀਏ ਯਾਰ,
ਹੁਣ ਦਿਲ ਖੜਾ ਦਿਲ ਖੜਾ ਹੁਣ ਤੋਂ
ਇਹ ਕਿਹੜਾ ਕੁੰਭ ਦਾ ਮੇਲਾ, ਫੇਰ ਆਜੂ ਪੰਜ ਸਾਲਾਂ ਨੂੰ ਯਾਰ।
ਉਹ ਜਮੇ ਹੀ ਲਾ
ਕੁਛ
ਉਹ ਤੂੰ ਲਿਆ ਕੱਢ ਕੇ ਬੱਚੀ ਖੂਚੀ, ਉਹੀ ਟੈਨਸ਼ਨ ਲਈ ਜਾਂਦਾ ਯਾਰ।
ਸਾਰਾ ਜ਼ੋਰ ਲਾਤਾ ਇਹਨਾਂ ਨੇ, ਸਾਰਾ ਜ਼ੋਰ।
ਅਸੀਂ ਤੁਸੀਂ ਹੁਣ ਪਰ ਬੱਚੀ ਤੁਸੀਂ ਮੁੰਡਾ ਡਿੱਗ ਗਿਆ ਮੈਂ ਤੁਹਾਨੂੰ ਅੱਗੇ
ਲੈ, ਸਾਡੇ ਨਾਲ ਤਾਂ ਗਲਤ ਕਰਦੇ ਕੰਮ
ਉਹ ਭਾਈ ਮੇਰੀ
ਦਾਰੂ ਦੇ ਰਿਹਾ।
ਭਾਈ ਲੋਕ।
ਗੱਲ ਸੁਣੋ, ਅਸੀਂ ਉਧਰ ਵੀ ਜਾ ਸਕਦੇ ਜੀ ਖਾਣ ਪੀਣ ਜਿੱਤਣ ਵਾਲੇ ਪਾਸੇ, ਸਾਨੂੰ ਅਫਸੋਸ ਹੀ
ਹਾਂ, ਜਿੱਤ ਵਾਲੇ ਪਾਸੇ ਜਾ ਸਕਦੇ, ਸਾਰਾ ਕੁਝ ਚੱਲੀ ਜਾਂਦਾ।
ਹਾਂ,
ਇੰਨਾ ਹੈਗਾ। ਅਸੀਂ ਪਤਾ ਕਿੰਨੇ ਦੁਖੀ ਹਾਂ।
ਨਹੀਂ ਜੇ ਹਾਰ ਗਿਆ ਨਾ, ਸਾਡੇ ਦੋ ਕਿੱਲੇ ਲੱਗ ਗਏ ਨੇ, ਘਰ ਲੱਗ ਗਿਆ, ਕਹਿੰਦੇ ਨਹੀਂ ਹੁੰਦੇ ਨੇ ਪੁੱਤ ਗਿਆ, ਉਹੀ ਗੱਲ ਨੇ ਸਾਰੇ ਪਿੰਡ ਚ ਵੇਚਦੇ ਹੋਏ, ਤੁਹਾਨੂੰ ਹਜੇ ਵੀ ਦਾਰੂ ਦੀ ਹੋ ਰਹੀ ਹੈਗੀ।
ਉਹ ਭਾਈ ਦੇਖੋ, ਇਹ ਤੇ ਇੱਕ ਹਾਰ ਜਿੱਤ ਤਾਂ ਹੋਣੀ ਸੀਗੀ, ਇਹ ਤਾਂ ਫੇਰ ਪੰਜ ਸਾਲਾਂ ਨੂੰ ਫੇਰ ਹੋ ਜੂ।
ਚਾਚੀਏ
ਵੋਟ ਭਾਈ ਕਿਸੇ ਨੇ ਨਹੀਂ ਪਾਈ, ਸਾਡੀ ਢੋਲੀ ਚ ਸਾਡੇ ਘਰ ਦੀ ਵੋਟਾਂ ਨਿਕਲੀਆਂ ਨੇ, ਕਿਸੇ ਨੇ ਵੋਟ ਨਹੀਂ ਪਾਈ।
ਹਲੇ ਹਲੇ ਲੱਡੂਆਂ ਦੀ ਸਾਈ ਅਸੀਂ ਬਣਾਈ ਬੈਠੇ ਆ।
ਆ ਸਾਡੀ ਤਾਂ ਚਾਚੀਏ ਨਿਕਲੀ ਆ, ਅਸੀਂ ਤਾਂ ਭਾਈ
ਵੋਟਾਂ ਤਾਂ ਤੂੰ ਚਾਰ ਨਿਕਲੀਆਂ ਨੇ, ਸਾਡੀਆਂ ਨਿਕਲੀਆਂ ਨੇ ਚਾਰੇ ਵੋਟਾਂ।
ਉਹ ਭਾਈ ਗੱਲ ਸੁਣੋ, ਉਹਦਾ ਨਾ ਉਹਨਾਂ ਨੇ
ਜੇ ਤੁਸੀਂ ਵੋਟ ਪਾਉਂਦੇ ਨਿਕਲਦੀਆਂ ਨਾ ਛੀਨਾ ਹੁੰਦੇ।
ਅਸੀਂ ਚਾਚੀ ਉਰੇ ਕੀ ਕਰਨਾ ਉਹਨੇ ਫਿਰ?
ਮੈਂ ਉੱਠਦੀ ਨਹੀਂ ਸੀ, ਮੈਂ ਤਾਂ ਤੁਸੀਂ ਉਂਗਲਾਂ ਲਾ ਲਾ ਕੇ ਠਾਤਾ ਯਾਰ।
ਉਹਦਾ ਭਾਈ ਹੇਰਾ ਫੇਰੀ ਹੋ ਗਈ, ਉਹਦਾ ਹੇਰਾ ਫੇਰੀ ਹੋ ਗਈ, ਮੈਂ ਤੈਨੂੰ ਦੱਸਾਂ।
ਫਿਰ ਇਹ ਨਾ ਫਿਰ ਆਏ ਕਿਵੇਂ ਹੋ ਗਈ?
ਉਹ ਤਾਂ ਮੁੱਲ ਮੱਲ ਖਰੀਦ ਕੇ ਚਾਚੀ
ਆ
ਉਹ ਭਾਈ
ਵੋਟਾਂ।
ਕਾਲਾ,
ਮੁੱਲ ਖਰੀਦ ਗਿਆ ਵੋਟਾਂ।
ਫਿਰ ਤੁਸੀਂ
ਆ ਕਾਲਾ ਹੁਣ ਆਇਆ, ਆਇਆ ਕਾਲਾ ਹੁਣ ਜਿਹੜਾ ਉਹ ਅੱਗੇ ਬੋਲਦਾ ਸੀਗਾ।
ਹੂੰ ਦੇਖ ਅਸੀਂ ਦੇਖ ਅਸੀਂ ਫੇਰ ਵੀ ਤੁਹਾਡੇ ਨਾਲ ਖੜੇ ਆ, ਨਾਲੇ ਹਾਰ ਗਿਆ ਫੇਰ ਵੀ ਤੇਰੇ ਨਾਲ ਹੈ।
ਨਹੀਂ ਅੱਗੇ ਮੁੱਲ
ਕਿਉਂ ਭਾਈ?
ਹਾਂ ਸਹੀ ਗੱਲ ਆ।
ਅੱਗੇ ਮੁੱਲ ਵੇਚਦੀਆਂ ਵੋਟਾਂ, ਚਾਰ ਵੋਟਾਂ ਨਿਕਲੀਆਂ ਨੇ, ਇੱਕ ਇਹਦੀ, ਇੱਕ ਮੇਰੀ, ਇੱਕ ਇਹਦੀ, ਇੱਕ ਇਹਦੀ ਬਹੂ ਦੀ, ਇੱਕ ਬਾਪੂ ਦੀ। ਫਿਰ ਜੇ ਤੁਹਾਡੀਆਂ ਮੁੱਲ ਨੇ, ਫਿਰ ਤੁਸੀਂ ਵੀ ਵੋਟ ਵੇਚ ਕੇ ਉਧਰ ਹੀ ਖਾ ਗਏ।
ਉਹ ਭਾਈ ਮੋਹਰ ਇਹ ਪਤਾ ਕੀ ਹੈ, ਇਹਨੇ ਉਹਦੇ ਵੱਧ ਪੀ ਲਈ, ਇਹਨੇ ਮੋਹਰ ਗਲਤ ਲੱਗ ਗਈ ਤੋਂ ਤਾਂ ਉਹਦਾ ਤਾਂ ਕੋਈ
ਅਸੀਂ ਤਾਂ ਚਾਚੀ ਪਾਈ ਹੈ।
ਮੈਨੂੰ ਫਿਰ ਐ ਪੀ ਲਈ, ਫਿਰ ਹਰਾਮ ਦੀ ਤੇ ਉਹ ਵੀ ਤਾਂ
ਕਸੂਰ ਨਹੀਂ।
ਹਾਂ
ਪੀ ਲਈ ਨੇ।
ਉਹ ਚ- ਬਾਪੂ ਪਤਾ ਨਹੀਂ
ਉਹ ਭਾਈ ਹੁਣ ਨਹੀਂ ਪਤਾ
ਚੱਲ
ਲੱਗਿਆ, ਗਲਤੀ ਤੇ
ਲੱਗਿਆ,
ਬਾਪੂ ਕੋਈ ਗੱਲ ਨਹੀਂ ਯਾਰ, ਇਹ ਲੋਕ
ਲੱਗ ਗਈ ਮੈਥੋਂ।
ਕੋਈ ਗੱਲ ਨਹੀਂ।
ਫਿਰ
ਬਸ ਭਾਈ
ਹੋਣਗੇ, ਲੋਕ
ਮੈਂ ਇੱਕ
ਮੇਰੀ ਗੱਲ ਸੁਣ,
ਬਦਲਦੇ ਲੋਕ ਨੇ।
ਪਾ ਦਿੰਦਾ ਬਾਪੂ, ਫੇਰ ਕਿਹੜਾ ਜਿੱਤ ਜਾਂਦਾ।
ਕਿਸੇ ਨੇ ਵੋਟ ਪਾਈ ਹੈ, ਕਿਸੇ ਨੇ ਨਹੀਂ ਪਾਇਆ, ਧੰਨਵਾਦ ਤੁਹਾਡੇ ਸਾਰਿਆਂ ਦੇ।
ਹੈਂ ਹਾਂ
ਬਸ ਹੁਣ ਸਾਡੇ ਕੋਲ ਕੁਛ ਨਹੀਂ, ਚੁੱਪ ਕਰਕੇ ਹਾੜੇ
ਮੇਰਾ
ਉਹ ਮੇਰੀ ਗੱਲ ਸੁਣੋ ਭਾਈ,
ਸਾਡੇ ਦਿਮਾਗ ਤੇ ਪਹਿਲੇ ਲੋੜ ਪਏਗਾ।
ਵੀਰ ਨਾ
ਉਹ ਗਾ ਮੈਂ ਤਾਂ ਤੁਹਾਨੂੰ ਇਹ ਕਹਿਣਾ ਆਇਆ ਸੀ ਗਾਹਾਂ ਆਪਣੇ ਓਹੋ ਉਹ ਐਮਐਲਏ ਦੀਆਂ ਵੋਟਾਂ ਆਉਂਦੀਆਂ ਨੇ ਗਾਹਾਂ, ਉੱਥੇ ਦੇਖ ਲੈ ਪੰਗਾ ਲੈ ਕੇ।
ਦੋ ਕਿੱਲੇ ਦਸ ਲੱਖ ਦੇ ਤਾਂ ਇਹਨੇ ਕਮਲੇ ਨੇ ਗਏ ਨੇ ਧਰਤੇ। ਨਾ ਨਾ ਸਾਨੂੰ ਤਾਂ
ਮਰਨ ਰੱਬ ਦੇ ਵਾਸਤੇ ਬਸ ਭਾਈ
ਉਹ ਬਾਈ ਮੈਂ ਤਾਂ ਹੱਥ ਬੰਨੇ ਭਰਾਵਾ, ਮੈਂ ਤਾਂ
ਬਸ ਵੀਰ ਬਣ ਕੇ ਮੈਂ
ਜਿਉਂਦੇ ਰਹੋ।
ਜਾਣਤਾ ਹੁਣ
ਤੁਹਾਨੂੰ ਇਹੀ ਕਹਿਣੀ ਹੈ, ਵਗ ਜੋ ਹਾੜੇ, ਸਾਡੇ ਤੇ
ਜੇ
ਮੇਰਾ ਵੀਰ ਕਿਹੜਾ,
ਮੁੰਡੇ ਦੇ ਲੋੜ ਨਾ ਪੈ ਜੇ ਕਿਤੇ।
ਚਾਚੀ ਚਾਰ ਵੋਟਾਂ ਕਹਿੰਦੇ ਮੇਰੇ ਨਾਲ ਪੰਜ ਹੋ ਜਾਂਦੇ, ਫਿਰ ਕਿਹੜਾ ਜਿੱਤ ਜਾਂਦੇ।
ਉਹ ਵੀਰਾ ਕਿਹੜਾ
ਇਹ ਤਾਂ ਉਹਦੇ ਉਹ ਤਾਂ ਗਲਤ ਮੋਹਰ ਵੱਜ ਗਈ।
ਉਹ ਮੇਰੀ ਗੱਲ ਸੁਣੋ, ਹੌਸਲਾ
ਲੱਡੂਆਂ ਨੂੰ ਕਹਿ ਕੇ ਆਇਆ?
ਉਹ ਮੈਂ ਚਾਚੀ ਗਲਤ ਮੋਹਰ ਵੱਜ
ਵੀ ਰੱਖਿਆ ਕਰੋ ਭਾਈ। ਦੇਖੋ ਫਿਰ ਅਸੀਂ ਕਿਉਂ ਆਉਂਦੇ ਤੁਹਾਡੇ ਘਰੇ ਜੇ ਸਾਨੂੰ ਕਿੰਨਾ ਦੁੱਖ ਹੈ ਪਤਾ,
ਉਹ ਭਾਈ ਇੱਕ ਮਿੰਟ ਖੜ ਜਾ, ਮੈਨੂੰ ਪੈਸਿਆਂ ਨੂੰ ਤਾਂ ਕਹਿ ਦੇਣ ਦੇ ਨੂੰ।
ਤਾਂ ਸਾਨੂੰ ਦੁੱਖ ਹੁੰਦਾ ਗਾ
ਉਹ ਰੁਕ ਜਾ,
ਬੜਾ ਦੁੱਖ ਹੈ ਸਾਨੂੰ,
ਜਦੋਂ ਅਗਲੇ ਘਰੇ ਹੁਣ ਡੈਕ ਚੱਲਦਾ ਗਾ,
ਉਹ ਤੂੰ ਰੁਕ ਭਾਈ। ਤੇ
ਬਹੁਤ
ਸਾਥੋਂ ਇੱਜ਼ਤ ਲੈ
ਭਾਈ
ਦੁੱਖ ਹੈ ਸਾਨੂੰ।
ਜਾਂਦੀ ਚਾਚੀ।
ਕਿਹੜੇ ਲੱਡੂਆਂ ਨੂੰ ਪੈਸੇ ਲੈ ਕੇ ਗਿਆ ਤੀ ਤੂੰ ਨਾ, ਉਹ ਲੱਡੂਆਂ ਵਾਲੇ ਪੈਸੇ ਲਿਆ ਦੀ ਸਾਨੂੰ। ਤੂੰ ਕਹਿੰਦਾ ਵੀ ਹਲਵਾਈ ਨੂੰ ਫੜਾਤੇ ਮੈਂ
ਉਹ ਬਾਪੂ ਮੇਰੀ ਗੱਲ ਸੁਣੋ,
ਉਹ ਸਾਰੀ ਦੇ
ਪੈਸੇ ਲੱਡੂਆਂ ਨੂੰ।
ਉਹ ਬਾਪੂ ਦਾ ਛੱਡ ਯਾਰ, ਜਿਹੜਾ ਕੁਝ ਹੋ ਗਿਆ ਉਹ ਆ ਗਿਆ।
ਉਹ ਬਾਪੂ ਜਿੱਥੇ ਇੰਨੇ ਗਏ ਹੋਰ ਗਏ, ਕਿੱਡੀ ਗੱਲ,
ਲੱਡੂਆਂ ਵਾਲਿਆਂ ਨਾਲ ਦੱਸ
ਹੈਂ
ਲੱਡੂਆਂ ਨੂੰ ਕੀ ਹੁੰਦਾ ਹੁਣ।
ਤੇਰੀ ਜ਼ਮੀਨ ਪੁੱਠੀ ਮੁੜਿਆਊਗੀ। ਹੂੰ, ਇਹ ਲੱਡੂਆਂ ਵਾਲੇ
ਮੇਰੀ ਗੱਲ ਸੁਣੋ, ਅਗਲੀ ਵਾਰ ਇਹਨੂੰ ਐਮਐਲਏ ਦੇ ਵੋਟਾਂ 'ਚ ਖੜਾ
ਹਾਂ
ਨਾ ਨਾ ਬਾਈ,
ਕਰਾਂਗੇ।
ਸਾਨੂੰ ਤਾਂ ਲੋੜ ਨਹੀਂ ਬਸ।
ਮੈਂ ਤਾਂ
ਬਾਈ ਕਿਹੜੇ
ਓ ਯਾਰ ਜਿੱਤੇਗਾ ਤੂੰ,
ਮੈਂ ਤਾਂ ਗੱਲਾਂ ਜਾ ਕੇ ਉੱਠ ਖੜਿਆ ਬਾਈ, ਮੈਂ ਨਹੀਂ ਉੱਠਦਾ
ਚੁੱਪ ਕਰ ਪੁੱਤ, ਬਸ ਬਸ ਚੁੱਪ ਕਰ।
ਤੈਨੂੰ ਚੇਅਰਮੈਨ ਦੀ
ਮੈਂ।
ਬਾਈ ਕਿਹੜੇ ਦੋ
ਕੁਰਸੀ ਦਵਾਂਗੇ,
ਚਲੋ ਛੱਡ।
ਕਿੱਲਾ ਰਹਿੰਦਾ ਨਾ,
ਚੇਅਰਮੈਨ ਦੀ।
ਆ ਮੂਰੇ ਨਾ ਚੇਅਰਮੈਨ ਦੀਆਂ ਵੋਟਾਂ ਆਉਂਦੀਆਂ ਨੇ ਜ਼ਿਲ੍ਹਾ ਪਰਿਸ਼ਦ।
ਹਾਂ
ਉਹ ਮੇਰਾ ਵੀ ਤੁਸੀਂ ਜਾਓ ਭਰਾਵਾ, ਜੇ ਪਾਣੀ ਧਾਣੀ ਪੀਣਾ ਕੋਈ ਪੀ ਲਓ, ਮੈਂ ਤਾਂ ਰੱਜਿਆ ਪਿਆ
ਉਹ ਭਾਈ ਜਿਹੜੇ ਦੋ ਕਿੱਲੇ ਰਹਿੰਦੇ ਨੇ ਉਹ ਵੀ ਵਿਕ ਜਾਣਗੇ। ਸ਼ਾਬਾਸ਼ ਏ ਤੁਹਾਡੇ, ਧੰਨਵਾਦ।
ਤੁਸੀਂ ਰੋਟੀ ਚਾਹ ਪਾਣੀ ਦੀ ਵੀ ਜਾਓ।
ਕਿਤੇ ਜਾਣ ਪਛਾਣ ਵੱਧ ਗਈ, ਗਾਹਾਂ ਨੂੰ ਤੂੰ ਜਿੱਤ ਜਾਏਗਾ, ਗਾਹਾਂ ਨੂੰ ਜਿੱਤ ਜਾਏਗਾ।
ਹੋਰ ਨਾ ਮੇਰੇ ਵੀਰ ਲਾਸ਼ੇਰੀ ਦਿਓ, ਜਾਓ ਆਪਦੇ ਘਰਾਂ ਨੂੰ, ਖਾਓ ਪੀਓ ਆਪਦੀ
ਆ ਗਏ ਹੁਣ ਇਹ ਛੇਤੀ।
ਹੁਣ ਤਾਂ ਬਚੀ ਗੁਚੀ ਚੱਕ ਲਿਓ, ਪਈ ਹੋਣੀ ਲਾ ਲੈਣੇ, ਬਿੱਲ ਜਾ ਖੜਾ
ਆ। ਓਏ
ਬਾਹਰ ਜਾ ਬਾਪੂ,
ਲਾਂਗੇ।
ਨਵੇਂ ਆਉਣਗੇ ਜਾਓ, ਕਿਹੜਾ ਜਿੱਤਿਆ
ਆ
ਸਾਡਾ ਰੋਟੀ ਨਹੀਂ ਪੱਕਦੀ,
ਸਰਪੰਚ
ਜਾ ਬਾਈ
ਤੁਹਾਨੂੰ ਵੋਟਾਂ ਨਹੀਂ ਹੋਣੀ।
ਕਿ ਨਹੀਂ ਉਸ ਕਿ ਨਹੀਂ, ਜਾਓ ਜਾਓ ਮੇਰੇ ਵੀਰ,
ਜੱਸੀ, ਅੱਜ ਤਾਂ ਆਪਾਂ ਆਪਦੀ ਪੀ ਲਾਂਗੇ
ਗੱਲ ਸੁਣ,
ਸ਼ਾਬਾਸ਼ ਏ ਤੁਹਾਡੇ,
ਯਾਰ, ਇੱਕ ਫੜ ਕੇ
ਮੈਂ ਇਸ ਦੇ ਚਾਰ ਹੀ ਨਿਕਲੇ, ਵੋਟ ਤਾਂ ਮੈਂ ਹੀ ਪਾਈ ਸੀ ਯਾਰ, ਮੈਥੋਂ ਮੋਹਰ ਗਲਤ ਲੱਗ ਗਈ ਫਿਰ।
ਜੀ ਆਇਆਂ ਨੂੰ ਧੰਨਵਾਦ।
ਮੈਂ ਵੀ ਪਾਈ, ਤੂੰ ਕਿਹਾ ਕਹਿੰਦਾ ਤੂੰ ਲਵੇ ਸੀ, ਤੂੰ ਕਹਿੰਦਾ ਕਹਿੰਦਾ ਮੋਹਰ ਗਲਤ ਲੱਗੀ, ਮੈਂ ਕਿਹਾ ਲੱਗ ਗਈ ਹੋਈ ਬੀਤੀ ਕਰਦੀ ਜੇ।
ਨਾ ਮੈਂ ਤਾਂ ਪਾਤੀ ਸੀ ਇੱਕ। ਹੂੰ ਚਲੋ ਇੰਨੀ ਕੁ ਬਣ ਗਈ
ਕਿਵੇਂ ਭਾਈ?
ਹੁਣ ਹੁਣ ਉਧਰ ਚੱਲ ਗਈ ਜਾ ਕਰਕੇ ਨਹੀਂ।
ਵਧੀਆ। ਉਧਰ ਪੀਨੇ ਜਾ ਕੇ ਹੋਰ ਗੰਜਾ, ਇੱਧਰ ਕੀ ਕਰਨਾ ਆਪਾਂ ਹੁਣ ਤੇ ਛੱਤਰੀ ਪੈਣਗੇ।
ਹਾਂ ਹਾਂ।
ਉਧਰ ਚੱਲ।